Gurdas Maan ਨੇ ਗਲਤੀ ਨਹੀਂ ਕੀਤੀ, ਗੁਨਾਹ ਕੀਤਾ।
ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
ਗਲਤੀ ਦੀ ਮਾਫੀ ਹੋ ਸਕਦੀ, ਗੁਨਾਹ ਦੀ ਸਜ਼ਾ ਹੁੰਦੀ ਹੈ।
ਪਰ ਉਹ ਵੀ ਕਹਿੰਦੇ ਨੇ ਕਿ ਮਿਡਲ ਫਿੰਗਰ ਉਹਨਾਂ ਨੂੰ ਦਿਖਾਈ ਗਈ ਹੈ, ਮਾਵਾਂ ਭੈਣਾਂ ਦੀਆਂ ਕਹਿੰਦੇ ਗਾਲਾਂ ਵੀ ਉਹਨਾਂ ਨੂੰ ਕੱਢੀਆਂ ਗਈਆਂ ਨੇ। ਕਿ ਲੋਕਾਂ ਦਾ ਅਜਿਹਾ ਰਵੱਈਆ ਜਾਂ ਫਿਰ ਕਿਸੇ ਨੂੰ ਮਾਂ ਭੈਣ ਦੀ ਗਾਲ ਕੱਢਣਾ, ਇਹ ਕਿੰਨਾ ਕੁ ਵਾਜਬ ਸਮਝਦੇ ਹੋ ਤੁਸੀਂ?
Gurdas Maan ਨੇ ਬੜਾ ਪ੍ਰੀ ਪਲਾਨ ਤਰੀਕੇ ਦੇ ਨਾਲ ਇੱਕ ਬਹੁਤ ਵੱਡੀ ਕੁਤਾਹੀ ਕੀਤੀ ਹੈ, ਜਿੱਥੇ ਅੱਜ ਬਹੁਤ ਲੋਕੀ ਇਹ ਗੱਲ ਕਹਿੰਦੇ ਜੀ ਪੰਜਾਬੀ ਮਾਂ ਬੋਲੀ ਦਾ ਮਾਣ ਹੈ, ਪੰਜਾਬੀ ਮਾਂ ਬੋਲੀ ਦਾ ਮਾਣ ਹੈ, ਤੇ ਪੰਜਾਬੀਅਤ ਨੂੰ ਢਾਹ ਵੀ ਬਹੁਤ ਲਾਈ ਹੈ। ਪੰਜਾਬੀਆਂ ਨੂੰ ਨਸ਼ੇੜੀ, ਆਸ਼ਿਕ ਤੇ ਹੋਰ ਦੱਸਣ ਤੋਂ ਬਗੈਰ ਇਹਨੇ ਕੀ ਦੱਸਿਆ ਅੱਜ ਤੱਕ?
ਛੜਿਓ, ਅਮਲੀਓ, ਆਸ਼ਕੋ, ਗੱਲ ਸੁਣ ਲਓ।
ਨੌਜਵਾਨਾਂ ਨੂੰ ਆਸ਼ਿਕ ਦੱਸਿਆ, ਨਸ਼ੇੜੀ ਦੱਸਿਆ Gurdas Maan ਨੇ। ਇੱਥੇ ਜੇਕਰ ਗੱਲ ਕਰੀਏ ਤਾਂ ਬੱਬੂ ਮਾਨ ਹੋਣਾਂ ਨੇ ਵੀ ਗਾਣੇ ਗਾਏ ਨੇ ਇੱਕ ਟਾਈਮ ਦੇ ਉੱਤੇ ਆ ਕੇ ਕਿ ਮਿਲਣਾ ਹੋਵੇ ਜੇ ਪਹਿਲੀ ਉਮਰ ਕੁੜੀ ਨੂੰ, ਸੇਫ ਜਗ੍ਹਾ ਨਹੀਂ ਕੋਈ ਕਮਾਦ ਵਰਗੀ, ਜਾਂ ਹਿੱਕ ਪਾਉਂਦੀ ਜਾਵੇ ਮਾਤ ਨੀ ਪਹਾੜੀ ਚੋਟੀ ਨੂੰ, ਜਾਂ ਹੋਰ ਬੜੇ ਸਾਰੇ ਸਿੰਗਰ ਨੇ ਇਹੋ ਜਿਹੇ ਗਾਣੇ ਤਾਂ ਉਹਨਾਂ ਨੇ ਵੀ ਗਾਏ ਨੇ। ਅੱਜ ਕੱਲ੍ਹ ਵਲੌਗਰ ਵੀ ਇਹ ਸਾਰਾ ਕੁਝ ਜਿਹੜਾ ਚੰਗੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਪਰੋਸਦੇ ਪਏ ਨੇ। ਲੱਗਦਾ ਨਹੀਂ ਵੀ ਇਹਨਾਂ ਦਾ ਵੀ ਕਿਤੇ ਨਾ ਕਿਤੇ ਵਿਰੋਧ ਹੋਣਾ ਚਾਹੀਦਾ ਤਾਂ ਜਿਹੜਾ ਸਮਾਜ ਆ ਉਹ ਸਿੱਧੇ ਰਸਤੇ ਤੇ ਚੱਲੇ?
ਤੂੰ ਸਿੱਖਾਂ ਦੇ ਸਿਧਾਂਤ ਪੜ੍ਹ ਲੈਂਦਾ ਤੇ ਤੂੰ ਵੈਸੇ ਹੀ ਸ਼ਰਮ ਨਾਲ ਮਰ ਜਾਂਦਾ ਵੀ ਤੈਨੂੰ ਤਾਂ ਕਿਹਾ ਹੀ ਕੱਖ ਨਹੀਂ, ਹਜੇ ਤੇਰੇ ਤੱਕ ਥੱਪੜ ਨਹੀਂ ਵੱਜਾ। ਤੂੰ ਗੁਰੂ ਸਾਹਿਬ ਦੀ ਤੋਹੀਨ ਕਰ ਗਿਆ। ਤੇ ਸਿੱਖਾਂ ਦਾ ਸਿਧਾਂਤ ਇਹ ਆ ਵੀ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤੇ ਸੰਗ ਕਿਰਪਾਨ। ਕੁਛ ਵੀ ਨਹੀਂ ਕਿਹਾ Gurdas Maan ਨੂੰ, ਐਵੇਂ ਬੁਖਲਾਇਆ ਪਿਆ ਹਜੇ। ਫਿਰ ਕਹਿੰਦਾ ਮੇਰੀ ਮਾਂ ਨੂੰ, ਤੇਰੀ ਮਾਂ ਨੂੰ ਕਿਸੇ ਨੇ ਗਾਲ ਨਹੀਂ ਕੱਢੀ। ਪ੍ਰੂਫ ਦੇਵੇ ਕਿ ਕਿਹਨੇ ਕਿ ਉਹਦੀ ਮਾਂ ਨੂੰ ਗਾਲ ਕੱਢੀ। ਉਹਨੂੰ ਉਹਦੀ ਮਾਂ ਨੂੰ ਇਹ ਗੱਲ ਕਹੀ ਕਿ ਤੂੰ ਗੱਦਾਰ ਜੰਮਤਾ। Gurdas Maan ਨੂੰ ਕਿਹਾ ਤੂੰ ਗੱਦਾਰ ਜੰਮ।
ਲਗਾਤਾਰ ਕਾਫੀ ਦਿਨਾਂ ਤੋਂ Gurdas Maan ਵਾਲਾ ਮਾਮਲਾ ਤੂਲ ਫੜ ਰਿਹਾ ਹੈ ਤੇ ਇਸ ਮਾਮਲੇ ਨੂੰ ਲੈ ਕੇ ਤੁਹਾਨੂੰ ਦੱਸ ਦਈਏ Gurdas Maan ਹੋਰਾਂ ਦੇ ਵੱਲੋਂ ਮਾਫੀ ਵੀ ਜਿਹੜੀ ਹੈ ਮੰਗੀ ਗਈ ਹੈ, ਪਰ ਸਿੱਖ ਕੌਮ ਅਜੇ ਵੀ ਉਹਨਾਂ ਨੂੰ ਮਾਫ ਕਰਨ ਦੇ ਹੱਕ ਵਿੱਚ ਨਹੀਂ ਆ। ਹਾਲੇ ਵੀ ਉਹਨਾਂ ਦੇ ਜੋ ਦਿਲ ਦੇ ਵਿੱਚ ਆ, ਉਹਨਾਂ ਦਾ ਕਹਿਣਾ ਕਿ ਜ਼ਖਮ ਉਹਨਾਂ ਦੇ ਹਰੇ ਹੀ ਨੇ, ਕਿਉਂਕਿ ਗੁਰੂ ਮਹਾਰਾਜ ਦੀ ਤੁਲਨਾ ਜਿਹੜੀ ਹੈ ਕਿਸੇ ਦੇ ਨਾਲ ਵੀ ਨਹੀਂ ਹੋ ਸਕਦੀ। ਇਹ ਸਭ ਕਰਕੇ Gurdas Maan ਨੇ ਉਹਨਾਂ ਦਾ ਹਿਰਦਾ ਵਲੂੰਧਰਿਆ। ਤੇ ਇੱਕ ਪਾਸੇ Gurdas Maan ਕਹਿੰਦੇ ਨੇ ਕਿ ਉਹਨਾਂ ਨੇ ਮਾਫੀ ਮੰਗ ਲਈ ਹੈ, ਜੇਕਰ ਕੋਈ ਮਾਫੀ ਮੰਗਦਾ ਤਾਂ ਉਸ ਨੂੰ ਮਾਫ ਵੀ ਜ਼ਰੂਰ ਕਰ ਦੇਣਾ ਚਾਹੀਦਾ ਹੈ। ਤੇ ਇਸੇ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਮੌਜੂਦ ਨੇ ਆਵਾਜ਼ੇ ਕੌਮ ਜਥੇਬੰਦੀ ਤੋਂ ਮਨਜੀਤ ਸਿੰਘ ਕਰਤਾਰਪੁਰ, ਜਿਨ੍ਹਾਂ ਦੇ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਸਭ ਤੋਂ ਪਹਿਲਾ ਸਵਾਲ ਹੈ ਕਿ ਜਿਵੇਂ ਪਹਿਲਾਂ ਹੀ ਸ਼ੁਰੂਆਤ 'ਚ ਦੱਸਿਆ ਕਿ Gurdas Maan ਵਾਲਾ ਮਾਮਲਾ ਲਗਾਤਾਰ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ, ਹਾਲੇ ਵੀ ਉਹਨਾਂ ਨੂੰ ਮਾਫੀ ਜਿਹੜੀ ਹੈ ਨਹੀਂ ਦਿੱਤੀ ਜਾ ਰਹੀ। ਇਹ ਪੂਰਾ ਕਾਰਨ ਕੀ ਹੈ? ਜੇਕਰ ਉਹਨਾਂ ਨੇ ਮਾਫੀ ਮੰਗੀ ਹੈ ਤਾਂ ਆਪਣਾ ਮਾਫ ਕਰਨ ਦਾ ਵੀ ਇੱਕ ਫਰਜ਼ ਬਣਦਾ ਹੈ, ਤਾਂ ਕਿਉਂ ਮਾਫ ਨਹੀਂ ਕੀਤਾ ਜਾ ਰਿਹਾ? ਕਿਹੜੀਆਂ ਗੱਲਾਂ ਨੇ ਜਿਨ੍ਹਾਂ ਕਰਕੇ ਉਹਨਾਂ ਨੂੰ ਮਾਫੀ ਨਹੀਂ ਦਿੱਤੀ ਜਾ ਰਹੀ?
ਮਾਫੀ ਉਹਨੂੰ ਮਿਲਦੀ ਹੈ ਜੀ ਜਿਹੜਾ ਬੰਦੇ ਦੀ ਮਨਸ਼ਾ ਦਿਸੇ ਵੀ ਹਾਂ ਵਾਕਈ ਇਹਦੇ ਅੰਦਰ ਗਲਤੀ ਦਾ ਅਹਿਸਾਸ ਆ, ਉਹ ਦਿਖ ਜਾਂਦਾ। ਚੰਗੇ ਮਾੜੇ ਹਰ ਇਨਸਾਨ ਨੂੰ, ਉਹਦੇ ਲਈ ਕੋਈ PhD holder ਬੰਦਾ ਨਹੀਂ ਚਾਹੀਦਾ। ਤੁਹਾਡੇ ਨਾਲ ਕੋਈ ਵਧੀਕੀ ਕਰੇ, ਤੁਹਾਨੂੰ ਪਤਾ ਲੱਗ ਜਾਂਦਾ ਕਿ ਬੰਦੇ ਦੇ ਦਿਲ ਦੇ ਵਿੱਚ ਮਾਫੀ ਵਾਲੀ ਗੱਲਬਾਤ ਹੈ ਜਾਂ ਬੰਦਾ ਸਿਰਫ ਢੋਂਗ ਕਰ ਰਿਹਾ। ਗੁਰਦਾਸ ਮਾਨ ਨੇ ਗਲਤੀ ਨਹੀਂ ਕੀਤੀ, ਗੁਨਾਹ ਕੀਤਾ। ਗਲਤੀ ਦੀ ਮਾਫੀ ਹੋ ਸਕਦੀ, ਗੁਨਾਹ ਦੀ ਸਜ਼ਾ ਹੁੰਦੀ ਹੈ। ਗੁਰਦਾਸ ਮਾਨ ਨੇ ਬੜਾ ਪ੍ਰੀ ਪਲਾਨ ਤਰੀਕੇ ਦੇ ਨਾਲ ਇੱਕ ਬਹੁਤ ਵੱਡੀ ਕੁਤਾਹੀ ਕੀਤੀ ਹੈ। ਉਹਦੀ ਇੱਕ ਹਿਸਟਰੀ ਹੈ ਕਿ ਉਹ ਪਿਛਲੇ ਲੰਮੇ ਅਰਸੇ ਤੋਂ ਵਿਵਾਦਾਂ ਦੇ ਵਿੱਚ ਇਸ ਗੱਲ ਦੇ ਲਈ ਹੈ ਵੀ ਉਹ ਸਿੱਖਾਂ ਦੇ ਖਿਲਾਫ ਭੁਗਤ ਰਿਹਾ। ਉਹਦੇ ਐਵੀਡੈਂਸ ਨੇ ਉਹਦੇ ਆਪ ਦੇ ਬੋਲ, ਆਪ ਦੇ ਗੀਤ, ਇਨਫੈਕਟ ਉਹ ਖੁਦ। ਪਹਿਲਾਂ ਉਹਦਾ ਕਲੈਸ਼ ਜਦੋਂ ਪੰਥ ਦੇ ਨਾਲ ਸੀ, ਪੰਥ ਦੇ ਅੰਦਰ ਉਹਨੇ ਪੰਜਾਬੀਅਤ ਨੂੰ, ਜਿੱਥੇ ਅੱਜ ਬਹੁਤ ਲੋਕੀ ਇਹ ਗੱਲ ਕਹਿੰਦੇ ਜੀ ਪੰਜਾਬੀ ਮਾਂ ਬੋਲੀ ਦਾ ਮਾਣ ਹੈ, ਪੰਜਾਬੀ ਮਾਂ ਬੋਲੀ ਦਾ ਮਾਣ ਹੈ, ਤੇ ਪੰਜਾਬੀਅਤ ਨੂੰ ਢਾਹ ਵੀ ਬਹੁਤ ਲਾਈ ਹੈ। ਪੰਜਾਬੀਆਂ ਨੂੰ ਨਸ਼ੇੜੀ, ਆਸ਼ਿਕ ਤੇ ਹੋਰ ਦੱਸਣ ਤੋਂ ਬਗੈਰ ਇਹਨੇ ਕੀ ਦੱਸਿਆ ਅੱਜ ਤੱਕ? ਪੰਜਾਬੀਆਂ ਦੇ ਹੋਰ ਵੀ ਬੜੇ ਪੱਖ ਹੈ। ਪੰਜਾਬੀ ਬੜੇ ਸੂਰਬੀਰ, ਬਹਾਦਰ, ਸੂਰਮੇ, ਇੱਜ਼ਤਾਂ ਬਚਾਉਣ ਵਾਲੇ ਵੀ ਹੈ। ਉਹ ਕਿਤੇ ਕਿੰਨਾ ਕੁ ਪੱਖ ਸਾਹਮਣੇ ਆਉਂਦਾ? ਹਰੇਕ ਗੀਤ ਦੇ ਵਿੱਚ ਜ਼ਿਆਦਾਤਰ ਤਾਂ ਇਹੀ ਦੱਸਿਆ ਜਾਂਦਾ ਵੀ ਕੁਛ ਨਹੀਂ ਪੱਲੇ ਸਾਡੇ, ਆਸ਼ਕੀ ਕਰਦੇ ਆ। ਫਿਰ ਜਦੋਂ ਇਹਨਾਂ ਚੀਜ਼ਾਂ ਦੇ ਵਿਰੋਧ ਹੁੰਦੇ ਦੇਖੇ, ਪੰਜਾਬੀ ਮਾਂ ਬੋਲੀ ਦੇ ਰੁਤਬੇ ਦੀ ਗੱਲ ਆਉਂਦੀ ਤੇ ਗੁਰਦਾਸ ਮਾਨ ਆਪਣੇ ਪੈਰ ਥੜਕਾ ਜਾਂਦਾ ਉੱਥੋਂ। ਉਹਦਾ ਜ਼ਿਆਦਾ ਜ਼ੋਰ ਮਾਸੀ ਦੀ ਵਡਿਆਈ ਕਰਨ ਦੇ ਵਿੱਚ ਲੱਗਾ ਹੁੰਦਾ, ਮਾਂ ਨੂੰ ਉੱਥੇ ਇਗਨੋਰ ਕਰਦਾ ਪਿਆ ਹੁੰਦਾ। ਉਹ ਕਹਿੰਦਾ ਠੀਕ ਹੈ ਮਾਂ ਦਾ ਮਾਂ ਹੈ, ਪਰ ਮਾਸੀ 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 ਦੇ ਉੱਤੇ ਜ਼ਿਆਦਾ ਰੱਟ ਲਾਈ ਉਹਨੇ। ਨਹੀਂ, ਮਾਸੀ ਨੂੰ ਮਾਸੀ ਨੂੰ ਕਿਉਂ ਨਹੀਂ ਕਹਿ ਸਕਦੇ ਅਸੀਂ? ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਤੇ ਉਹ ਲੋਕ ਆ ਜਿਨ੍ਹਾਂ ਨੇ ਅੱਜ ਤੱਕ ਹਮੇਸ਼ਾ ਹੀ ਕਿਹਾ ਵੀ ਗੁਰੂ ਸਾਹਿਬ ਨੇ ਬਹੁ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿਰਜਣਾ ਕੀਤੀ, ਪਰ ਉਹ ਲਿਖਿਆ ਸਾਰਾ ਪੰਜਾਬੀ ਦੇ ਵਿੱਚ। ਭਾਸ਼ਾ ਭਾਵੇਂ ਉਹਦੇ ਵਿੱਚ ਬ੍ਰਿਜ ਵਰਤੀ ਗਈ ਹੋਵੇ, ਭਾਵੇਂ ਉਹਦੇ ਵਿੱਚ ਫਾਰਸੀ ਵਰਤੀ ਗਈ ਹੋਵੇ, ਭਾਵੇਂ ਉਰਦੂ, ਹਿੰਦੀ ਜਾਂ ਪੰਜਾਬੀ ਹੋਵੇ, ਪਰ ਜਿਹੜੀ ਉਹਦੀ ਲਿਖਤ ਹੈ ਉਹ ਪੰਜਾਬੀ ਹੈ। ਸੋ ਅਸੀਂ ਕਿਸੇ ਭਾਸ਼ਾ ਦੇ ਵਿਰੋਧ ਦੇ ਵਿੱਚ ਨਹੀਂ, ਅਸੀਂ ਤਾਂ ਖੁਦ ਕਹਿੰਦੇ ਹਾਂ ਵੀ ਭਾਸ਼ਾਵਾਂ ਨਾਲ ਸਾਡਾ ਵਿਰੋਧ ਨਹੀਂ, ਪਰ ਆਪ ਦੀ ਜਿਹੜੀ ਪਹਿਚਾਣ, ਜਿਹੜੀ ਆਇਡੈਂਟੀਟੀ ਦੇ ਲਈ ਜਿਹਦੇ ਵਿੱਚ ਅਸੀਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਹਾਂ, ਉਹਦੇ ਤੇ ਆ ਕੇ ਫਿਰ ਪੈਰ ਕਿਉਂ ਥੜਕਾਉਣੇ, ਫਿਰ ਉਹਦੇ ਤੇ ਸਟੈਂਡ ਕਿਉਂ ਨਹੀਂ ਰੱਖਣਾ? ਜਦੋਂ ਇਹਨਾਂ ਗੱਲਾਂ ਦੇ ਵਿਰੋਧ ਗੁਰਦਾਸ ਮਾਨ ਦੇ ਬਾਹਰਲੇ ਵਿਦੇਸ਼ਾਂ ਦੇ ਵਿੱਚ ਹੋਣੇ ਸ਼ੁਰੂ ਹੋਏ, ਤੇ ਕਿਉਂਕਿ ਇੱਥੇ ਉਹਦਾ ਅਸਰ ਰਸੂਖ ਹੋਰ ਤਰ੍ਹਾਂ ਦਾ ਹੈਗਾ ਤੇ ਬਾਹਰ ਲੋਕਾਂ ਨੂੰ ਪ੍ਰੋਟੈਸਟ ਕਰਨ ਦੀ ਆਜ਼ਾਦੀ ਹੈ, ਗੱਲ ਕਰਨ ਦੀ ਆਜ਼ਾਦੀ ਹੈ, ਤੇ ਲੋਕਾਂ ਨੇ ਜਦੋਂ ਉਹਦਾ ਵਿਰੋਧ ਕੀਤਾ ਤੇ ਗੁਰਦਾਸ ਮਾਨ ਨੂੰ ਉਹ ਪਚਿਆ ਨਹੀਂ, ਉਹ ਬੁਖਲਾ ਗਿਆ। ਇੰਨਾ ਬੁਖਲਾ ਗਿਆ ਉਹ ਬੰਦਾ ਜਿਹਦੇ ਲਈ ਲੋਕ ਅੱਜ ਕਹਿੰਦੇ ਜੀ ਉਹ ਤੇ ਬਾਬਾ, ਗੁਰਦਾਸ ਮਾਨ ਬਾਬਾ, ਤੇ ਬਾਬੇ ਦੀ ਭਾਸ਼ਾ ਹੀ ਬਦਲ ਗਈ, ਬਾਬੇ ਦੀ ਲੈਂਗੁਏਜ ਹੀ ਕਨਵਰਟ ਹੋ ਗਈ।
ਤੇ ਜਿਹੜੀ ਉਹ ਭਾਸ਼ਾ ਵਰਤਦਾ, ਸਾਰੀ ਦੁਨੀਆ ਨੇ ਕਿਹਾ ਵੀ ਇਹ ਗਲਤ। ਤੇ ਉਹ ਆਪਣੀ ਭਾਸ਼ਾ ਦਾ ਜਦੋਂ ਕਟਹਿਰੇ 'ਚ ਖੜਾ ਹੋ ਗਿਆ ਉਸ ਗੱਲ ਨੂੰ ਲੈ ਕੇ ਜਾਂ ਉਸ ਗਾਲ ਨੂੰ ਲੈ ਕੇ, ਫਿਰ ਉਸ ਗਾਲ ਦਾ ਉਹ ਵਕੀਲ ਵੀ ਆਪ ਹੀ ਬਣਦਾ, ਫਿਰ ਉਸ ਗਾਲ ਦਾ ਉਹ ਜੱਜ ਵੀ ਆਪ ਹੀ ਬਣ ਜਾਂਦਾ। ਜੇ ਇਹੀ ਗੱਲ ਗੁਰਦਾਸ ਮਾਨ ਨੂੰ ਕਿਸੇ ਨੇ ਕਹੀ ਹੁੰਦੀ ਆਪਣੇ ਗੀਤਾਂ ਦੀ, ਉਹ ਬੱਤੀ ਵੱਟ ਕੇ ਤਾਂ ਲੈ ਲਾ, ਫਿਰ ਉਹ ਗਾਲ ਹੋਣੀ ਸੀ। ਜਦੋਂ ਗੁਰਦਾਸ ਮਾਨ ਨੇ ਕਿਸੇ ਨੂੰ ਕਹੀ ਆ, ਕਹਿੰਦਾ ਉਹ ਗਾਲ ਥੋੜੀ ਆ, ਤੇ ਘਰਾਂ 'ਚ ਬੀਬੀਆਂ ਆਮ ਹੀ ਆਪਣੇ ਬੱਚੇ ਨੂੰ ਕਹਿੰਦੀਆਂ ਹੁੰਦੀਆਂ ਸੀ।
ਪਰ ਉਹ ਵੀ ਕਹਿੰਦੇ ਨੇ ਕਿ ਮਿਡਲ ਫਿੰਗਰ ਉਹਨਾਂ ਨੂੰ ਦਿਖਾਈ ਗਈ ਹੈ, ਮਾਵਾਂ ਭੈਣਾਂ ਦੀਆਂ ਕਹਿੰਦੇ ਗਾਲਾਂ ਵੀ ਉਹਨਾਂ ਨੂੰ ਕੱਢੀਆਂ ਗਈਆਂ ਨੇ। ਕਿ ਲੋਕਾਂ ਦਾ ਅਜਿਹਾ ਰਵੱਈਆ ਜਾਂ ਫਿਰ ਕਿਸੇ ਨੂੰ ਮਾਂ ਭੈਣ ਦੀ ਗਾਲ ਕੱਢਣਾ, ਇਹ ਕਿੰਨਾ ਕੁ ਵਾਜਬ ਸਮਝਦੇ ਹੋ ਤੁਸੀਂ?
ਗਾਲ ਕਿਸੇ ਨੂੰ ਵੀ ਕੱਢਣੀ ਗਲਤ ਗੱਲ ਹੈ, ਜਿਹਨੇ ਵੀ ਕੱਢੀ ਉਹ ਗਲਤ ਹੈ, ਅਸੀਂ ਗਾਲ ਦੇ ਹਾਮੀ ਨਹੀਂ ਹੈ। ਪਰ ਗੱਲ ਇਹ ਵੀ ਕਿਸੇ ਦੀ ਕੱਢੀ ਗਾਲ ਗਾਲ ਆ ਤੇ ਤੇਰੀ ਕੱਢੀ ਉਹ ਗਾਲ ਵੀ ਨਹੀਂ, ਤੇ ਤੂੰ ਉਹਨੂੰ ਸਿੱਠਣੀਆਂ ਦੱਸੇ, ਇਹ ਤਾਂ ਘਰਾਂ 'ਚ ਆਮ ਚੱਲਦੀਆਂ, ਫਿਰ ਇਹ ਵਾਜਬ ਕਿੱਦਾਂ ਹੋਏ? ਕੁਤਾਹੀ ਗੁਨਾਹ ਉਹਦਾ ਵੱਡਾ ਹੁੰਦਾ ਜਿਹੜਾ ਰੁਤਬੇ 'ਚ ਵੀ ਵੱਡਾ ਹੋਵੇ। ਜੇ ਉਹ ਥੱਲੇ ਵਿਰੋਧ ਕਰ ਰਹੇ ਸੀ, ਆਮ ਲੋਕ ਸੀ, ਜੇ ਉਹਨਾਂ ਨੇ ਗਲਤੀ ਵੀ ਕੀਤੀ ਉਹਨਾਂ ਦੀ ਛੋਟੀ ਆ, ਤੂੰ ਰੁਤਬੇ ਵਾਲਾ ਬੰਦਾ ਆ, ਤੇਰੇ ਤੋਂ ਰਿਸਪੌਂਸਿਬਿਲਟੀਜ਼ ਵੱਧ ਆ, ਤੈਨੂੰ ਲੋਕ ਫੋਲੋ ਕਰਦੇ ਆ, ਤੇਰਾ ਗੁਨਾਹ ਉਹਨਾਂ ਤੋਂ 10 ਗੁਣਾ ਵੱਡਾ ਗਿਣਿਆ ਜਾਣਾ। ਔਰ ਜਿਹੜੀ ਗੁਰਦਾਸ ਮਾਨ ਦੀ ਮਾਫੀ ਵਾਲੀ ਗੱਲ ਆ, ਜਦੋਂ ਉਹ ਉੱਥੇ ਬੁਖਲਾਇਆ ਉਹ ਵਿਸ਼ਾ ਹੀ ਅਲੱਗ ਆ, ਉਹਦੇ ਤੇ ਮਾਫੀ ਮੰਗੀ ਵੀ ਜਾ ਸਕਦੀ ਸੀ, ਮਾਫੀ ਦਿੱਤੀ ਵੀ ਜਾ ਸਕਦੀ ਸੀ। ਗਾਲ ਕਿਸੇ ਨੂੰ ਕੱਢੀ ਉਹਨੇ ਮਾਫੀ ਮੰਗ ਲਈ, ਜਿਹਨੂੰ ਕੱਢੀ ਉਹ ਉਹਦਾ ਮਸਲਾ। ਜਾਂ ਜਦੋਂ ਪੰਥ ਤੱਕ ਗੱਲ ਆ ਜਾਂਦੀ ਹੈ, ਜਦੋਂ ਉਹ ਇੱਥੇ ਆ ਕੇ ਉਹ ਆਪਣੀ ਉਸ ਚਿੜ ਨੂੰ ਗੀਤਾਂ ਦੇ ਵਿੱਚ ਬਿਆਨ ਕਰਦਾ ਕਰਦਾ ਸਿੱਖਾਂ ਦੀਆਂ ਤੁਲਨਾਤਮਕ ਲਿਖਤਾਂ ਲਿਖਣ ਲੱਗ ਪੈਂਦਾ, ਮਸਲਾ ਉੱਥੇ ਖੜਾ ਹੁੰਦਾ ਜਿਹੜਾ ਵਿਚਾਰਿਆ ਨਹੀਂ ਜਾ ਰਿਹਾ ਮੀਡੀਆ ਦੇ ਵਿੱਚ। ਮੀਡੀਆ ਦੇ ਵਿੱਚ ਸਿਰਫ ਉਸ ਇੱਕ ਵੈਨਕੂਵਰ ਦੇ ਪ੍ਰੋਗਰਾਮ ਦੀ ਘਟਨਾ ਨੂੰ ਹੀ ਪ੍ਰਚਾਰਿਆ ਜਾ ਰਿਹਾ, ਮਸਲਾ ਓਡਾ ਨਹੀਂ ਆ, ਉੱਥੋਂ ਤੇ ਸ਼ੁਰੂਆਤ ਹੋਈ ਸੀ, ਮਸਲਾ ਵਧਿਆ ਕਿੱਥੇ ਆ ਕੇ? ਜਦੋਂ ਉਹਦੀ ਈਰਖਾ ਗੁਰਦਾਸ ਮਾਨ ਆਪਣੇ ਗੀਤਾਂ ਦੇ ਵਿੱਚ ਆ ਕੇ ਸਿੱਖਾਂ ਨੂੰ ਇਹ ਗੱਲ ਕਹਿੰਦਾ ਵੀ 13 ਦੂਣਾ 26 ਆ ਤਾਂ 26 ਰਹਿਣ ਦੇ, ਵੀ ਗੁਰੂ ਨਾਨਕ ਪਾਤਸ਼ਾਹ ਦੇ 13 ਆ ਤੇ ਸਾਡੇ ਡੇਰੇ ਵਾਲੇ ਦੇ 26 ਆ, ਉਹ ਤੋਂ 2 ਗੁਣਾ, ਸਾਡੇ ਕੋਈ ਗੱਲ ਨਹੀਂ, ਰਹਿਣ ਦਿਓ ਇੱਦਾਂ, ਤੁਸੀਂ ਆਪਦਾ ਕੰਮ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਭਾਊ। ਡੇਰੇ ਦੇ ਉੱਤੇ ਹੋਰ ਵੀ ਬੜੇ ਸਿੰਗਰ ਜਾਂਦੇ, ਸਿੱਖਾਂ ਨੇ ਅੱਜ ਤੱਕ ਕਿਸੇ ਦਾ ਵਿਰੋਧ ਕੀਤਾ? ਕੱਲਾ ਗੁਰਦਾਸ ਮਾਨ ਹੀ ਜਾਂਦਾ ਡੇਰੇ ਦੇ ਉੱਤੇ, ਬੜੇ ਰੋਟੀਆਂ ਸੇਕਣ ਲਈ ਜਾਂਦੇ, ਲੋਕਾਂ ਨੂੰ ਪਤਾ ਕਿ ਉੱਥੇ ਪਬਲਿਕ ਇਕੱਠੀ ਹੋਈ ਹੁੰਦੀ, ਸਾਡੇ ਗੀਤ ਵਿਕ ਜਾਣੇ ਆ। ਕਲਾਕਾਰ ਨੂੰ ਤਾਂ ਮਕਸਦ ਇੰਨਾ ਹੀ ਹੁੰਦਾ ਨਾ ਕਿ ਮੇਰੀ ਪਬਲਿਸਿਟੀ ਹੋ ਜਾਏਗੀ, ਮੇਰੇ ਗੀਤ ਚਾਰ ਵਿਕ ਜਾਣਗੇ। ਬਹੁਤੇ ਤੇ ਡੇਰੇ ਤੇ ਮੱਥਾ ਵੀ ਨਹੀਂ ਟੇਕਦੇ ਜਾ ਕੇ, ਉਹ ਕਹਿੰਦੇ ਸਰ ਅਸੀਂ ਤਾਂ ਗਾਉਣ ਹੀ ਜਾਂਦੇ। ਬੜੇ ਸਾਰੇ ਕਲਾਕਾਰ ਆ ਜਿਹੜੇ ਕਹਿੰਦੇ ਇਹ ਤਾਂ ਭਾਜੀ ਗਰਾਊਂਡ ਜਾਂਦੇ ਹਾਂ, ਸਾਡੇ ਲਈ ਤਾਂ ਆਡੀਅੰਸ ਹੁੰਦੀ ਮੂਹਰੇ, ਸਾਨੂੰ ਆਡੀਅੰਸ ਚਾਹੀਦੀ ਹੁੰਦੀ ਹੈ ਤੇ ਡੇਰੇ ਤੇ ਮਿਲ ਜਾਂਦੀ ਹੈ, ਅਸੀਂ ਤਾਂ ਇਸ ਕਰਕੇ ਜਾਂਦੇ, ਤੇ ਡੇਰੇ ਨੂੰ ਤਾਂ ਅਸੀਂ ਮੰਨਦੇ ਵੀ ਨਹੀਂ, ਇਹ ਤੇ ਬਾਬਾ ਬਣ ਗਿਆ ਨਾ ਉੱਥੇ। ਫਿਰ ਉੱਥੇ ਜਾ ਕੇ ਜਦੋਂ ਗੁਰਦਾਸ ਮਾਨ ਸਿੱਖਾਂ ਨੂੰ ਗੱਲ ਇਹ ਕਹਿੰਦਾ ਹੈਗਾ ਆ ਵੀ ਅਸੀਂ ਸਾਈਆਂ ਦੇ ਵੀ ਜਾਂਦੇ ਆ, ਮਾਈਆਂ ਦੇ ਵੀ ਜਾਂਦੇ ਆ, ਮੰਨਿਆ ਕਿ ਥੋੜੇ ਜਿਹੇ ਸ਼ਦਾਈਆਂ ਦੇ ਵੀ ਜਾਂਦੇ ਆ। ਇੱਕ ਪਾਸੇ ਉਹ ਆਪ ਹੀ ਗੀਤ ਲਿਖਦਾ ਵੀ ਇੱਕ ਦੀ ਹੋ ਜਾ, ਇੱਕ ਦੀ ਬਣ ਜਾ, ਇੱਕ ਨੂੰ ਗਲ ਨਾਲ ਲਾ ਕੇ। ਗੁਰਦਾਸ ਮਾਨ ਦੱਸੇ ਵੀ ਤੂੰ ਕਿਹੜੀ ਲਾਈਨ ਦੇ ਉੱਤੇ ਸੈੱਟ ਹੈ? ਤੂੰ ਉਹ ਗੁਰਦਾਸ ਮਾਨ ਹੈ ਜਿਹੜਾ ਕਹਿੰਦਾ ਇੱਕ ਦੀ ਹੋ ਜਾ, ਇੱਕ ਦੀ ਬਣ ਜਾ, ਤੇ ਫਿਰ ਤੂੰ ਕਿਉਂ ਨਹੀਂ ਬਣਿਆ? ਜਾਂ ਤੂੰ ਉਹ ਆ ਜਿਹੜਾ ਤੂੰ ਗੀਤਾਂ 'ਚ ਕਹਿ ਰਿਹਾ ਵੀ ਹਾਂ ਅਸੀਂ ਸਾਰਿਆਂ ਦੇ ਸਾਈਆਂ ਮਾਈਆਂ ਸਾਰਿਆਂ ਦੇ ਜਾਂਦੇ ਆ, ਕੋਈ ਗੱਲ ਨਹੀਂ, ਤੇ ਫਿਰ ਦੋਗਲਾ ਕਿੱਥੇ ਫਿੱਟ ਪੈਂਦਾ? ਫਿਰ ਤੇਰੇ ਤੇ ਦੋਗਲਾ ਕਿਉਂ ਨਹੀਂ ਫਿੱਟ ਪੈਂਦਾ, ਉਹ ਦੱਸ ਦੇ।
ਫਿਰ ਤੂੰ ਤੁਲਨਾ ਕਰਦਾ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਇੱਕ ਡੇਰੇ ਦੇ ਸਾਧ ਦੇ ਨਾਲ, ਜਿਹੜਾ ਆਪਦੀਆਂ ਉਂਗਲਾਂ ਦੇ ਵਿੱਚ ਸਿਗਰਟਾਂ ਬੀੜੀਆਂ ਲੈ ਕੇ ਪੀਂਦਾ, ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ। ਉਸ ਬਾਬੇ ਦੀਆਂ ਵੀਡੀਓ ਅੱਜ ਵੀ ਪਈਆਂ ਨੈੱਟ ਦੇ ਉੱਤੇ, ਜੇ ਕਿਸੇ ਨੂੰ ਸ਼ੱਕ ਦੁਬਿਧਾ ਹੋਵੇ ਤੇ ਚਲਾ ਦਿਓ ਨੈੱਟ ਤੇ, ਤੁਸੀਂ ਲੱਭ ਲਿਓ ਬਾਬੇ ਦੀ।
ਅੱਛਾ, ਇੱਕ ਨਿੱਜੀ ਇੰਟਰਵਿਊ 'ਚ ਉਹਨਾਂ ਨੇ ਇਹ ਵੀ ਗੱਲ ਆਖੀ ਹੈ, ਕਹਿੰਦੇ ਕਿ ਜਿਹੜੇ ਉਹ ਬੀੜੀਆਂ ਸਿਗਰਟਾਂ ਵਾਲੇ ਆ, ਉਹ ਕਹਿੰਦੇ ਵੀ ਬਾਬਿਆਂ ਦੀ ਆਪਦੀ ਮੌਜ ਹੁੰਦੀ ਸੀ, ਉਹ ਆਪਣੀ ਮੌਜ ਦੇ ਵਿੱਚ ਜੋ ਕਰਦੇ ਸੀ ਕਰਦੇ ਸੀ, ਪਰ ਉਹ ਨਸ਼ਾ ਪ੍ਰਮੋਟ ਉੱਥੇ ਨਹੀਂ ਕਰਦੇ ਸੀ। ਕਿਸੇ ਹੋਰ ਦੀ ਔਕਾਤ ਨਹੀਂ ਹੈ ਕਿ ਉਸ ਜਗ੍ਹਾ ਦੇ ਉੱਤੇ ਜਾ ਕੇ ਕਿਸੇ ਤਰ੍ਹਾਂ ਦਾ ਨਸ਼ਾ ਕਰੇ।
ਆਟੇ 'ਚ ਲੂਣ ਤਾਂ ਗੁੰਨਿਆ ਜਾ ਸਕਦਾ, ਹੁਣ ਲੂਣ ਹੀ ਇਕੱਲਾ ਗੁੰਨੀ ਜਾਣਾ ਤਾਂ ਉਹਦਾ ਕੀ ਕਰ ਸਕਦੇ ਆ ਆਪਾਂ? ਪੰਜਾਬ ਦੇ ਵਿੱਚ ਤੇ ਬੜੀ ਪੱਕੀ ਗੱਲ ਹੈ, ਕਹਿੰਦੇ ਮਰੇ ਮੁੱਕਰੇ ਦਾ ਕੀ ਕਰ ਲਓਗੇ ਤੁਸੀਂ? ਇਹ ਕੋਈ ਲੁਕੀ ਛੁਪੀ ਗੱਲ ਹੈ? ਤੁਸੀਂ ਮੰਨ ਲਓਗੇ ਇਹ ਗੱਲ ਕਿ ਡੇਰੇ ਦੇ ਵਿੱਚ ਨਸ਼ਾ ਨਹੀਂ ਹੁੰਦਾ? ਛੱਡੋ ਗੁਰਦਾਸ ਮਾਨ ਦੀ ਗੱਲ ਆ, ਇੰਨੀ ਬਾਹਰ ਪਬਲਿਕ ਤੁਰੀ ਫਿਰਦੀ ਆ, ਇੱਦਾਂ ਹੀ ਮਾਈਕ ਲੈ ਕੇ ਦੁਨੀਆ 'ਚ ਜਾਓ, ਜਾ ਕੇ ਪੁੱਛੋ ਵੀ ਜਿਹੜੇ ਜਿੰਨੇ ਡੇਰੇ ਆ ਮਸਤਾਂ ਦੇ, ਉਹਨਾਂ ਦੇ ਵਿੱਚ ਨਸ਼ਾ ਨਹੀਂ ਕਰਦੀ ਦੁਨੀਆ ਜੀ, ਸਿਰਫ ਬਾਬੇ ਹੀ ਕਰਦੇ ਮੌਜ ਦੇ ਵਿੱਚ ਮਸਤੀ 'ਚ।
ਅੱਛਾ, ਜਦੋਂ ਇੱਕ ਗਾਣਾ ਇਹਨਾਂ ਨੇ ਗਾਇਆ ਸੀਗਾ ਕਿ ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਉਹਦੇ ਵਿੱਚ ਇਹਨਾਂ ਨੇ ਇਹ ਲਾਈਨ ਦਾ ਜ਼ਿਕਰ ਵੀ ਕੀਤਾ ਸੀ ਕਿ ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ। ਕਿਤੇ ਨਾ ਕਿਤੇ ਨੌਜਵਾਨਾਂ ਨੂੰ ਸੇਧ ਵੀ ਇਹਨਾਂ ਨੇ ਦਿੱਤੀ ਹੈ। ਕੁਝ ਇੱਦਾਂ ਦੇ ਧਾਰਮਿਕ ਗੀਤ, ਹੋਰ ਵੀ ਪੰਜਾਬੀ ਮਾਂ ਬੋਲੀ ਨੂੰ ਕਲਚਰਲ ਗਾਣੇ ਵੀ ਜਿਹੜੇ ਆ ਬੜੇ ਸਾਰੇ ਗੁਰਦਾਸ ਮਾਨ ਨੇ ਗਾਏ ਆ, ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਪੋਜ਼ਿਟਿਵ ਨਹੀਂ ਉਹਨਾਂ ਲਈ?
ਫੇਰ ਇਹ ਪੋਜ਼ਿਟਿਵ ਗਾ ਕੇ ਲਾਇਸੈਂਸ ਮਿਲ ਜਾਂਦਾ ਵੀ ਗੁਰੂ ਸਾਹਿਬ ਦੀ ਤੁਲਨਾ ਕਿਸੇ ਸਾਧ ਨਾਲ ਕਰ ਸਕਦਾ। ਮੈਂ ਤਾਂ ਸਿੱਧੀਆਂ ਗੱਲਾਂ ਦੇ ਜਵਾਬ ਦੇਣੇ ਪਸੰਦ ਕਰਦਾ, ਹਾਲਾਂਕਿ ਮੇਰੇ ਕੋਲ ਇਸ ਚੀਜ਼ ਦੇ ਹੋਰ ਵੀ ਬੜੇ ਜਵਾਬ ਹੈਗੇ ਨੇ, ਕਿਉਂਕਿ ਹੁਣ ਇਸ ਟਾਈਮ ਜਿਹੜਾ ਇਸ ਚੀਜ਼ ਦਾ ਬਹੁਤ ਚਰਚਾ 'ਚ ਹੈ ਇਹ ਗੱਲ ਵੀ ਗੁਰਦਾਸ ਮਾਨ ਨੇ ਬੜਾ ਚੰਗਾ ਗਾਇਆ ਜੀ। ਮੈਂ ਨਹੀਂ ਕਹਿੰਦਾ ਵੀ ਉਹਨੇ ਚੰਗਾ ਨਹੀਂ ਗਾਇਆ। ਜੇ ਤੁਸੀਂ ਕਿਲੋ ਸ਼ਹਿਦ ਦੇ ਵਿੱਚ ਪਾਈਆ ਵੀ ਜ਼ਹਿਰ ਲਪੇਟ ਕੇ ਦੇ ਰਹੇ ਨਾ, ਤੇ ਉਹ ਜ਼ਹਿਰ ਨੇ ਆਪਣਾ ਕੰਮ ਕਰਨਾ। ਇਹ ਸ਼ਹਿਦ 'ਚ ਲਪੇਟ ਲਪੇਟ ਕੇ ਜ਼ਹਿਰਾਂ ਦਿੰਦੇ ਨੇ। ਇਹ ਕਿੰਨੀਆਂ ਗੱਲਾਂ ਦਾ ਪੁਲੰਦਾ ਚੰਗਾ ਚੰਗਾ ਬੰਨ੍ਹ ਕੇ ਲਾਸਟ ਵਿੱਚ ਆਪ ਦਾ ਏਜੰਡਾ ਆਪ ਦਾ ਸੈੱਟ ਕਰਦੇ ਆ, ਦਰਸਾ ਕੇ ਵੀ ਇਹ ਤਾਂ ਸਮਾਜ 'ਚ ਚੱਲਦਾ ਜੀ। ਉਹ ਇੱਕ ਚਵਲ ਜਿਹਾ ਬੰਦਾ, ਪਤਾ ਨਹੀਂ ਕੀ ਰਾਜਦੀਪ ਕੀ ਨਾਂ ਉਹਦਾ ਹੈਗਾ, ਉਹ ਇਹ ਕਹੀ ਜਾਂਦਾ ਜੀ ਸਮਾਜ 'ਚ ਸਾਰੇ ਗਾਲਾਂ ਕੱਢਦੇ, ਫਿਰ ਸਾਰਿਆਂ ਨੂੰ ਤਾਂ ਮਤਲਬ ਗਾਲਾਂ ਕੱਢਣ ਦੀ ਖੁੱਲ੍ਹ ਦੇ ਦਈਏ। ਜੇ ਕੋਈ ਬੰਦਾ ਕਿਸੇ ਰੁਤਬੇ ਤੇ ਚਲੇ ਗਿਆ, ਉਹਨੇ ਚਾਰ ਚੰਗੀਆਂ ਗੱਲਾਂ ਕਰ ਲਈਆਂ, ਇਹਦਾ ਮਤਲਬ ਲਾਇਸੈਂਸ ਮਿਲ ਗਿਆ ਵੀ ਹੁਣ ਉਹ ਜੋ ਚਾਵੇ ਬਕਵਾਸ ਕਰ ਸਕਦਾ। ਉਹ ਹੈ ਤੇ ਬੰਦਾ ਹੀ ਨਾ, ਉਹਨੂੰ ਇਹ ਲਾਇਸੈਂਸ ਮਿਲ ਗਿਆ ਚਾਰ ਚੰਗੀਆਂ ਗੱਲਾਂ ਕਰਕੇ ਵੀ ਹੁਣ ਉਹ ਗੁਰੂ ਸਾਹਿਬ ਦੀ ਤੁਲਨਾ ਟੁੱਚੇ ਸਾਧਾਂ ਨਾਲ ਕਰੂਗਾ। ਇਹ ਅਥਾਰਟੀ ਗੁਰਦਾਸ ਮਾਨ ਨੂੰ ਕਿਹਨੇ ਦੇ ਦਿੱਤੀ? ਮਾਫੀ ਉਹ ਉਸ ਗੱਲ ਦੀ ਮੰਗ ਰਿਹਾ ਜਿਹਦੇ ਵਿੱਚ ਇੱਕ ਦੂਜੇ ਨਾਲ ਉਹਦੇ ਕਹਿਣ ਮੁਤਾਬਕ, ਵੈਸੇ ਤੇ ਵਨ ਸਾਈਡਡ ਗੱਲ ਆ, ਉਧਰੋਂ ਸਟੇਜ ਤੇ ਕਿਸੇ ਨੇ ਕਿਸੇ ਨੂੰ ਗਾਲ ਨਹੀਂ ਕੱਢੀ ਸੀ ਗੁਰਦਾਸ ਮਾਨ ਨੂੰ।
ਜਿਸ ਬੰਦੇ ਨੇ ਉਹਨੂੰ ਪ੍ਰੋਟੈਸਟ ਦੀ ਤਖਤੀ ਦਿਖਾਈ ਨਾ, ਉਹ ਬੰਦਾ ਪੰਥ ਦੇ ਅੰਦਰ ਇੱਕ ਰੁਤਬਾ ਰੱਖਦਾ, ਬਹੁਤ ਸੂਝਵਾਨ ਗੁਣੀ ਗਿਆਨੀ ਹੈ ਚਰਨਜੀਤ ਸਿੰਘ ਸੁੱਜੋ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜੀ ਨਵੇਂ ਸ਼ਹਿਰ ਤੋਂ। ਉਹ ਨਿਆਣਾ ਨਹੀਂ ਆ ਬੰਦਾ, ਇਤਿਹਾਸ ਨੂੰ ਜਾਣਦਾ ਇਨਸਾਨ ਆ। ਉਹਦੀਆਂ ਅੱਜ ਵੀ ਇੰਟਰਵਿਊ ਆ, ਉਹਨਾਂ ਦੀ ਬੋਲੀ ਤੇ ਲਹਿਜਾ ਦੇਖੋ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅੱਜ ਵੀ ਬੋਲਣ ਵਾਲੇ ਆ। ਇਹ ਸਿਰਫ ਮਾਹੌਲ ਵਿਗਾੜ ਰਹੇ ਕਿਉਂਕਿ ਗੁਰਦਾਸ ਮਾਨ ਦੇ ਪਿੱਛੇ ਇੱਕ ਸੋਚ ਖੜੀ ਹੈ ਤੇ ਉਸ ਸੋਚ ਦੇ ਹਜ਼ਾਰਾਂ ਧਾਰਨੀ ਖੜੇ ਆ ਜਿਹੜੇ ਪੰਥ ਦੇ ਦੋਖੀ ਨੇ। ਉਹ ਸਾਰੇ ਇਕੱਠੇ ਹੋ ਕੇ ਪੱਬਾਂ ਭਾਰ ਹੋ ਕੇ ਅੱਜ ਗੁਰਦਾਸ ਮਾਨ ਨੂੰ ਦੁਬਾਰਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਗੁਰਦਾਸ ਮਾਨ ਪੰਜਾਬ ਦੀ ਧਰਤੀ ਤੇ ਜ਼ੀਰੋ ਹੋ ਗਿਆ। ਹਰ ਉਹ ਇਨਸਾਨ ਜਿਹੜਾ ਗੁਰੂ ਸਾਹਿਬ ਦੇ ਪ੍ਰਤੀ ਸੱਚੀ ਸ਼ਰਧਾ ਤੇ ਆਸਥਾ ਰੱਖਦਾ, ਉਹ ਕਦੇ ਬਰਦਾਸ਼ਤ ਨਹੀਂ ਕਰੂਗਾ ਕਿ ਗੁਰੂ ਸਾਹਿਬ ਦੀ ਤੁਲਨਾ ਉਹ ਕਿਸੇ ਇਦਾਂ ਦੇ ਡੇਰੇ ਦੇ ਸਾਧ ਦੇ ਨਾਲ ਕਰਨ ਜਿਹਦਾ ਕੋਈ ਲਾਗਾ ਦਾਗਾ ਹੀ ਨਹੀਂ ਸਿੱਖੀ ਦੇ ਨਾਲ।
ਪਰ ਜਦੋਂ ਇਹ ਸਭ ਹੋਇਆ, ਉਸ ਤੋਂ ਬਾਅਦ ਸਪਸ਼ਟੀਕਰਨ ਵੀ ਗੁਰਦਾਸ ਮਾਨ ਹੋਣਾਂ ਨੇ ਦਿੱਤਾ ਸੀ। ਉਹਨਾਂ ਕਿਹਾ ਕਿ ਗੁਰੂ ਸਾਹਿਬ ਦੀ ਤਾਂ ਤੁਲਨਾ ਕਿਸੇ ਦੇ ਨਾਲ ਹੋ ਹੀ ਨਹੀਂ ਸਕਦੀ। ਤੁਸੀਂ ਹੁਣ ਚਲੋ ਉਹਨਾਂ ਨੇ ਮਾਫੀ ਵੀ ਮੰਗੀ, ਤੁਸੀਂ ਕਹਿੰਦੇ ਹੋ ਵੀ ਮਾਫੀ ਜਿਹੜੀ ਹੈ ਇਦਾਂ ਨਹੀਂ ਦਿੱਤੀ ਜਾਣੀ ਚਾਹੀਦੀ। ਤੁਹਾਨੂੰ ਕੀ ਲੱਗਦਾ ਇਸ ਮਸਲੇ ਦਾ ਹੱਲ ਕੀ ਹੈ ਫਿਰ? ਕੀ ਕੀ ਹੋਣਾ ਕੀ ਚਾਹੀਦਾ ਇਸ ਮਸਲੇ ਦੇ ਉੱਪਰ? ਜੇਕਰ ਤੁਹਾਨੂੰ ਲੱਗਦਾ ਕਿ ਬਹੁਤ ਵੱਡਾ ਗੁਨਾਹ ਉਹਨਾਂ ਕੀਤਾ, ਤਾਂ ਕੀ ਹੱਲ ਹੋਣਾ ਚਾਹੀਦਾ ਜਾਂ ਕੀ ਮਾਫੀਨਾਮਾ, ਕੀ ਲੱਗਦਾ ਅਕਾਲ ਤਖਤ ਸਾਹਿਬ ਨਤਮਸਤਕ ਹੋ ਕੇ ਮਾਫੀ ਮੰਗਣੀ ਚਾਹੀਦੀ ਹੈ ਜਾਂ ਕੀ ਜਿਹੜਾ ਹਸ਼ਰ ਉਹਨਾਂ ਨੂੰ ਹੋਣਾ ਚਾਹੀਦਾ?
ਦੇਖੋ, ਜੇ ਤੇ ਗਲਤੀ ਗੁਰਦਾਸ ਮਾਨ ਨੇ ਸਿਰਫ ਕਿਸੇ ਬੰਦੇ ਦੀ ਤੋਹੀਨ ਤੱਕ ਕੀਤੀ ਹੁੰਦੀ ਜਾਂ ਪੰਥਕ ਕਿਸੇ ਰਹੁ ਰੀਤ ਦੀ ਕੀਤੀ ਹੁੰਦੀ ਤੇ ਉਹਦੀਆਂ ਮਾਫੀਆਂ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਮੰਗੀਆਂ ਜਾ ਸਕਦੀਆਂ ਤੇ ਹੋ ਸਕਦਾ ਪੰਥ ਇਹਨੂੰ ਮਾਫ ਵੀ ਕਰ ਦਿੰਦਾ। ਜਦੋਂ ਗੱਲ ਗੁਰੂ ਤੱਕ ਚਲ ਜਾਂਦੀ ਹੈ ਨਾ, ਤੇ ਫਿਰ ਵਿੱਚ ਵਿਚਾਲੇ ਕੋਈ ਬੰਦਾ, ਕੋਈ ਅਥਾਰਟੀ, ਕੋਈ ਧਿਰ ਐਸੀ ਨਹੀਂ ਆ ਜਿਹੜੀ ਇਹ ਪਾਵਰ ਰੱਖਦੀ ਹੋਵੇ ਵੀ ਉਹ ਗੁਰੂ ਦੀ ਤੋਹੀਨ ਨੂੰ ਮਾਫ ਕਰ ਸਕੇ। ਇਹ ਤੇ ਮਸਲਾ ਹੀ ਗੁਰੂ ਸਾਹਿਬ ਦਾ ਹੋ ਗਿਆ, ਇਹ ਤੇ ਹੁਣ ਨਜਿੱਠਣਾ ਹੀ ਗੁਰੂ ਸਾਹਿਬ ਦੇ ਨਾਲ ਇਹਨੂੰ ਪਏਗਾ। ਹਾਂ, ਜੇ ਇਹਨੂੰ ਇਹਦੇ ਮਨ ਦੇ ਵਿੱਚ ਦਰਦ ਹੈ ਕਿ ਹਾਂ ਗਲਤੀ ਕਰ ਬੈਠਾ, ਫਿਰ ਦਿਖਣੀ ਚਾਹੀਦੀ ਹੁੰਦੀ ਗਲਤੀ। ਮੈਂ ਮਹਿਸੂਸ ਕਰਦਾ ਅਗਰ ਕਿਸੇ ਆਮ ਇਨਸਾਨ ਤੋਂ ਵੀ ਗਲਤੀ ਹੋ ਜਾਵੇ ਨਾ, ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਨਹੀਂ, ਬੰਦੇ ਦੇ ਮਨ 'ਚ ਪਛਤਾਵਾ ਹੈ, ਬਹੁਤ ਪਛਤਾਵਾ ਹੈ। ਜੇ ਗੁਰਦਾਸ ਮਾਨ ਦੇ ਮਨ 'ਚ, ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊ 'ਚ ਇਹ ਗੱਲ ਕਹੀ ਹੈ, ਜੇ ਗੁਰਦਾਸ ਮਾਨ ਦੇ ਮਨ 'ਚ ਪਛਤਾਵਾ ਹੁੰਦਾ ਵੀ ਮੈਂ ਗੁਰੂ ਸਾਹਿਬ ਨਾਲ ਮੱਥਾ ਲਾ ਕੇ ਬਹੁਤ ਵੱਡੀ ਗਲਤੀ ਕਰ ਬੈਠਾ, ਤੇ ਗੁਰਦਾਸ ਮਾਨ ਲੋਕਾਂ ਨੂੰ ਨਾ ਜਿਤਾਉਂਦਾ ਫਿਰਦਾ, ਫਿਰ ਉਹ ਮਾਫੀਆਂ ਲੋਕਾਂ ਤੋਂ ਨਾ ਮੰਗਦਾ ਫਿਰਦਾ। ਉਹ ਤੇ ਕਿਸੇ ਗੁਰੂ ਘਰ ਜਾ ਕੇ ਸੰਗਤ ਦੇ ਜੋੜਿਆਂ ਦੇ ਵਿੱਚ ਉਹਦਾ ਸਿਰ ਦਿੱਤਾ ਹੁੰਦਾ ਤੇ ਦੋ ਟਾਈਮ ਮਹਾਰਾਜ ਦੇ ਅੱਗੇ ਜਾ ਕੇ ਨੱਕ ਰਗੜਦਾ ਕਿ ਮਹਾਰਾਜ ਮੈਨੂੰ ਤੋਂ ਭੁੱਲ ਹੋ ਗਈ, ਤੁਸੀਂ ਕਿਰਪਾ ਕਰੋ ਕੋਈ ਬਿੱਧ ਬਣਾਓ ਵੀ ਮੈਂ ਇਸ ਦੁਖਾਂਤ ਚੋਂ ਨਿਕਲ ਸਕਾਂ। ਇਹਦੀ ਮਾਫੀ ਤੇ ਗੁਰੂ ਸਾਹਿਬ ਦੇ ਸਕਦੇ, ਬੰਦਾ ਕੋਈ ਇਸ ਚੀਜ਼ ਦੇ ਸਮਰੱਥ ਨਹੀਂ ਹੈ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਉਹ ਮਾਫੀ ਉਹਨੂੰ ਦਿੱਤੀ ਜਾ ਸਕਦੀ ਜਿਹੜੀ ਗੱਲ ਬੰਦਿਆਂ ਤੱਕ ਰਹੀ ਹੁੰਦੀ।
ਜਿਹੜੀ ਗੱਲ ਗੁਰੂ ਸਾਹਿਬ ਤੱਕ ਪਹੁੰਚ ਗਈ ਨਾ, ਹੁਣ ਤੇ ਸਜ਼ਾ ਇਹਨੂੰ ਝੋਲੀ ਅੱਡ ਕੇ ਕਬੂਲਣੀ ਚਾਹੀਦੀ ਹੈ। ਇਹਨੂੰ ਚਾਹੀਦਾ ਕਿ ਮੈਂ ਪ੍ਰਵਾਨ ਕਰਦਾ ਮਹਾਰਾਜ, ਮੈਂ ਗਲਤੀ ਕੀਤੀ, ਤੁਸੀਂ ਜੋ ਸਜ਼ਾ ਦਿਓਗੇ ਮੈਂ ਭੁਗਤਣ ਦਾ ਹੱਕਦਾਰ ਹਾਂ। ਫਿਰ ਅਸੀਂ ਮੰਨਦੇ ਵਾਕਈ ਪਛਤਾਵਾ ਆਇਆ ਇਹਨੂੰ ਬੰਦੇ ਨੂੰ। ਤੇ ਸਿੱਖ ਕੌਮ ਪੂਰੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੀ, ਮਹਾਰਾਜ ਇਹ ਹੁਣ ਬੰਦਾ ਨੀਵਾਂ ਹੋ ਕੇ ਤੁਹਾਡੇ ਚਰਨਾਂ 'ਚ ਆ ਗਿਆ, ਤੁਸੀਂ ਇਹਦੀ ਸਜ਼ਾ ਘੱਟ ਕਰ ਦਿਓ। ਫਿਰ ਵੀ ਅਸੀਂ ਮਾਫ ਨਹੀਂ ਕਰ ਸਕਦੇ, ਅਸੀਂ ਵੀ ਉਹਦੇ ਬਰਾਬਰ ਖੜ ਕੇ ਅਰਦਾਸ ਹੀ ਕਰ ਸਕਦੇ। ਜਿਹੜੀ ਗੱਲ ਗੁਰੂ ਤੱਕ ਹੈ ਨਾ, ਉਹ ਅਰਦਾਸ ਤੇ ਹੋ ਸਕਦੀ ਹੈ। ਉੱਥੇ ਗੁਰੂ ਤੋਂ ਉੱਪਰ ਕੋਈ ਥੋੜੀ ਅਥਾਰਟੀ ਹੈਗੀ ਵੀ ਜਿਹੜੀ ਉਹਨੂੰ ਕੋਈ ਹੁਕਮ ਸੁਣਾ ਦੂਗੀ ਵੀ ਜਾ ਤੈਨੂੰ ਮਾਫ ਕੀਤਾ। ਇਹਦਾ ਮਤਲਬ ਜਿਹੜਾ ਉਹ ਸੁਣਾ ਰਿਹਾ ਵੀ ਤੈਨੂੰ ਮਾਫ ਕੀਤਾ, ਉਹ ਗੁਰੂ ਤੋਂ ਵੱਡਾ ਹੋ ਗਿਆ। ਉਹਦੀ ਮਾਫੀ ਤੇ ਗੁਰੂ ਹੀ ਦੇ ਸਕਦੇ, ਅਸੀਂ ਨਹੀਂ ਦੇ ਸਕਦੇ।
ਬਿਲਕੁਲ, ਜਿੱਥੇ ਤੁਹਾਡੀ ਇਹ ਵੀ ਗੱਲ ਜਾਇਜ਼ ਹੈ, ਉੱਥੇ ਹੀ ਇੱਕ ਸਵਾਲ ਕੌੜਾ ਜ਼ਰੂਰ ਹੈ, ਪਰ ਮੈਨੂੰ ਲੱਗਦਾ ਕਿ ਵੀ ਸਵਾਲ ਜਿਹੜਾ ਪੁੱਛਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਸਭ ਗੁਰੂ ਮੰਨਦੇ ਹਾਂ। ਸ਼ਬਦ ਗੁਰੂ ਦੀ ਦਾਤ ਸਾਨੂੰ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਕਿ ਸ਼ਬਦ ਨੂੰ ਤੁਸੀਂ ਗੁਰੂ ਮੰਨੋ, ਵੀ ਕੋਈ ਦੇਹਧਾਰੀ ਗੁਰੂ ਜਿਹੜਾ ਉਹਨੂੰ ਤੁਸੀਂ ਨਹੀਂ ਮੰਨਣਾ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਬਹੁਤ ਸਾਰੇ ਗੁਰਦੁਆਰਾ ਸਾਹਿਬ, ਜਲੰਧਰ ਦਾ ਹੀ ਇੱਕ ਗੁਰਦੁਆਰਾ ਸਾਹਿਬ ਅਜਿਹਾ ਹੈ ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਸਿੰਗਰਾਂ ਨੂੰ ਇਨਵਾਈਟ ਕੀਤਾ ਗਿਆ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ, ਉਸ ਤੋਂ ਬਾਅਦ ਸਿੰਗਰਾਂ ਨੇ ਉਸ ਜਗ੍ਹਾ ਦੇ ਉੱਪਰ ਗਾਇਆ। ਮੈਨੂੰ ਲੱਗਦਾ ਕਿ ਉਸ ਵਕਤ ਵੀ ਜਥੇਬੰਦੀਆਂ ਨੂੰ ਉੱਠ ਕੇ ਬੋਲਣਾ ਚਾਹੀਦਾ ਸੀ। ਉਹ ਵੀ ਤਾਂ ਕਿਤੇ ਨਾ ਕਿਤੇ ਬੇਅਦਬੀ, ਉਹ ਵੀ ਕਿਤੇ ਨਾ ਕਿਤੇ ਤੋਹੀਨ ਹੈ ਸ਼ਬਦ ਗੁਰੂ ਦੀ।
ਬਿਲਕੁਲ ਤੋਹੀਨ ਹੈ ਜੀ। ਔਰ ਕੋਈ ਐਸਾ ਵਕਤ, ਕੋਈ ਐਸਾ ਇਦਾਂ ਦਾ ਕੋਈ ਇਨਸੀਡੈਂਟ ਨਹੀਂ ਹੁੰਦਾ ਜਿਹਦੇ ਤੇ ਅਸੀਂ ਕਦੇ ਬੋਲੇ ਨਾ ਹੋਈਏ। ਇਹ ਭਲੀ ਭਾਂਤ ਜਿਹੜੇ ਲੋਕ ਸਾਡੇ ਸੰਪਰਕ 'ਚ ਆ ਜਾਂ ਜਿਹੜੇ ਸਾਨੂੰ ਦੇਖਦੇ ਆ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਨਹੀਂ ਹੁੰਦੇ। ਅੱਜ ਕੱਲ੍ਹ ਪ੍ਰਚਲਿਤ ਆ ਸਿਸਟਮ ਕਿ ਤੁਸੀਂ ਜਦ ਤੱਕ ਵੀਡੀਓ 'ਚ ਨਹੀਂ ਆਉਂਦੇ, ਫੋਟੋਆਂ 'ਚ ਨਹੀਂ ਆਉਂਦੇ, ਤੇ ਲੋਕ ਤੁਹਾਨੂੰ ਜਾਣਦੇ ਨਹੀਂ। ਤੋ ਸਾਡਾ ਇਹ ਮਕਸਦ ਨਹੀਂ, ਸਾਨੂੰ ਸਿਰਫ ਮਰਦੇ ਦਮ ਤੱਕ ਇੱਕੋ ਹੀ ਚਾਅ ਹੈ ਕਿਤੇ ਗੁਰੂ ਦੀ ਨਜ਼ਰ ਸਵੱਲੀ ਹੋ ਜਾਵੇ, ਦੁਨੀਆ ਤੋਂ ਭਾਵੇਂ ਸਾਰੀ ਤੋਂ ਵਾਂਝੇ ਰਹਿ ਜਾਈਏ, ਕੋਈ ਫਰਕ ਨਹੀਂ ਪੈਂਦਾ। ਜਿੱਥੇ ਜਿੱਥੇ ਵੀ ਸਾਨੂੰ ਗੁਰੂ ਦੀ ਤੋਹੀਨ ਨਜ਼ਰ ਆਏਗੀ, ਜਦ ਤੱਕ ਸਾਡੇ ਸਰੀਰ 'ਚ ਸਾਹ ਚੱਲਦੇ ਆ, ਅਸੀਂ ਆਵਾਜ਼ ਬੁਲੰਦ ਕਰਾਂਗੇ। ਜਿੰਨੀ ਸਾਡੀ ਹਿੰਮਤ ਹੈ, ਜਿੰਨੀ ਸਮਰੱਥਾ ਗੁਰੂ ਬਖਸ਼ਿਸ਼ ਕਰੂਗਾ, ਅਸੀਂ ਉਹਦਾ ਵਿਰੋਧ ਕਰਾਂਗੇ ਵੀ, ਕੀਤਾ ਵੀ ਆ, ਕਰ ਵੀ ਰਹੇ ਆ। ਅੱਜ ਵੀ ਰੀਸੈਂਟਲੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚੋਂ ਹੀ ਆਏ ਆ, ਕੁਝ ਧਿਰਾਂ ਹਨ ਜਿਹੜੀਆਂ ਸਿੱਖਾਂ ਦੀ ਪਿੱਠ ਲਵਾਉਣ ਦੇ ਲਈ ਪੂਰੀਆਂ ਪੱਬਾਂ ਭਾਰ ਹੋ ਕੇ ਬੈਠੀਆਂ। ਇੱਕ ਇੱਕ ਕਰਕੇ ਸਭ ਨੂੰ ਨਸ਼ਰ ਕਰਾਂਗੇ, ਬਖਸ਼ਾਂਗੇ ਕਿਸੇ ਨੂੰ ਨਹੀਂ, ਲਿਹਾਜ਼ ਕਿਸੇ ਦਾ ਨਹੀਂ।
ਮਨਜੀਤ ਜੀ, ਲਗਾਤਾਰ ਗੱਲ ਹੋ ਰਹੀ ਹੈ ਕਿ ਲੱਚਰਵਾਦ ਦੀ ਵੀ ਵਿੱਚੇ ਗੱਲ ਹੋ ਰਹੀ ਹੈ ਹਨਾ, ਕਿ ਕੁਝ ਕੋਝੇ ਗੀਤ ਵੀ ਗਾਏ ਗਏ, ਕੁਝ ਨਸ਼ਰ ਵੀ ਕੀਤਾ ਗਿਆ। ਜੇਕਰ ਅੱਜ ਦੀ ਗੱਲ ਕਰੀਏ, ਜਿਵੇਂ ਆਪਾਂ ਪਹਿਲੇ ਡਿਸਕਸ ਕਰ ਚੁੱਕੇ ਹਾਂ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਬੜੇ ਸਾਰੇ ਵਲੌਗਰਾਂ ਨੇ ਬੜਾ ਗੰਦ ਪਾਇਆ ਹੋਇਆ, ਕਿ ਕੁਝ ਪਰੋਸਦੇ ਪਏ ਨੇ ਉਹ ਮਾਰਕੀਟ ਦੇ ਵਿੱਚ, ਇਹ ਭਲੀ ਭਾਂਤੀ ਸਭ ਹੀ ਜਾਣਦੇ ਨੇ। ਜੇਕਰ ਗੱਲ ਕੀਤੀ ਜਾਵੇ, ਨਾਮਵਰ ਕਈ ਪੁਰਾਣੇ ਸਿੰਗਰ ਵੀ ਇਹੋ ਜਿਹੇ ਨੇ ਜਿਨ੍ਹਾਂ ਨੇ ਮਤਲਬ ਗਾਣੇ, ਤੁਸੀਂ ਇੱਕ ਪਾਸੇ ਗੱਲ ਕੀਤੀ ਹੈ ਕਿ ਉਹਨਾਂ ਨੂੰ ਆਸ਼ਿਕ ਬਣਾਉਣ ਦੇ ਲਈ ਨੌਜਵਾਨਾਂ ਨੂੰ ਆਸ਼ਿਕ ਦੱਸਿਆ, ਨਸ਼ੇੜੀ ਦੱਸਿਆ ਗੁਰਦਾਸ ਮਾਨ ਨੇ। ਇੱਥੇ ਜੇਕਰ ਗੱਲ ਕਰੀਏ ਤਾਂ ਬੱਬੂ ਮਾਨ ਹੋਣਾਂ ਨੇ ਵੀ ਗਾਣੇ ਗਾਏ ਨੇ ਇੱਕ ਟਾਈਮ ਦੇ ਉੱਤੇ ਆ ਕੇ ਕਿ ਮਿਲਣਾ ਹੋਵੇ ਜੇ ਪਹਿਲੀ ਉਮਰ ਕੁੜੀ ਨੂੰ, ਸੇਫ ਜਗ੍ਹਾ ਨਹੀਂ ਕੋਈ ਕਮਾਦ ਵਰਗੀ, ਜਾਂ ਹਿੱਕ ਪਾਉਂਦੀ ਜਾਵੇ ਮਾਤ ਨੀ ਪਹਾੜੀ ਚੋਟੀ ਨੂੰ, ਜਾਂ ਹੋਰ ਬੜੇ ਸਾਰੇ ਸਿੰਗਰ ਨੇ ਇਹੋ ਜਿਹੇ ਗਾਣੇ ਤਾਂ ਉਹਨਾਂ ਨੇ ਵੀ ਗਾਏ ਨੇ। ਅੱਜ ਕੱਲ੍ਹ ਵਲੌਗਰ ਵੀ ਇਹ ਸਾਰਾ ਕੁਝ ਜਿਹੜਾ ਚੰਗੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਪਰੋਸਦੇ ਪਏ ਨੇ। ਲੱਗਦਾ ਨਹੀਂ ਵੀ ਇਹਨਾਂ ਦਾ ਵੀ ਕਿਤੇ ਨਾ ਕਿਤੇ ਵਿਰੋਧ ਹੋਣਾ ਚਾਹੀਦਾ ਤਾਂ ਜਿਹੜਾ ਸਮਾਜ ਆ ਉਹ ਸਿੱਧੇ ਰਸਤੇ ਤੇ ਚੱਲੇ?
ਦੇਖੋ, ਹਮੇਸ਼ਾ ਹੀ ਹੁੰਦਾ ਆਇਆ, ਜਿਹੜੇ ਚੰਗੇ ਲੋਕ ਆ ਉਹ ਹਮੇਸ਼ਾ ਇਹਨਾਂ ਲੋਕਾਂ ਦਾ ਵਿਰੋਧ ਕਰਦੇ ਰਹੇ ਸਾਰੇ। ਮੈਨੂੰ ਇੱਕ ਕਿਸੇ ਸੱਜਣ ਨੇ ਗੱਲ ਕਹੀ ਸੀ, ਬੜੀ ਮੈਨੂੰ ਚੰਗੀ ਵੀ ਲੱਗੀ ਕਿਸੇ ਹੱਦ ਤੱਕ, ਸ਼ਾਇਦ ਮੈਂ ਪੂਰਾ ਸਹਿਮਤ ਨਹੀਂ ਪਰ ਕਾਫੀ ਹੱਦ ਤੱਕ ਸਹਿਮਤ ਹਾਂ ਉਹਦੇ ਨਾਲ। ਕਹਿੰਦਾ ਜ਼ਿਆਦਾਤਰ ਜਿਹੜੇ ਕਲਾਕਾਰ ਆ, ਜ਼ਿਆਦਾਤਰ ਉਹ ਤੁਹਾਨੂੰ ਦੀਵੇ ਦੀ ਨਹੀਂ ਮਿਲਣਗੇ, ਦੂਜਿਆਂ ਨੂੰ ਸੇਧ ਦਿੰਦੇ, ਆਪਦੇ ਥੱਲੇ ਹਨੇਰਾ ਹੀ ਹੁੰਦਾ ਲਗਭਗ ਉਹਨਾਂ ਦੇ। ਤੇ ਗੁਰਦਾਸ ਮਾਨ ਨੂੰ ਜਿਹਨੂੰ ਕਹਿੰਦੇ ਵੀ ਇਹਨੇ ਬਹੁਤ ਚੰਗਾ ਗਾਇਆ, ਉਹਨੇ ਵੀ ਤਾਂ ਕਿਹੜਾ ਘੱਟ ਕੀਤੇ, ਉਹਦੇ ਵੀ ਬਥੇਰੇ ਸਾਰੇ ਇਦਾਂ ਦੇ ਗੀਤ ਹੈਗੇ। ਕੋਈ ਹੋ ਸਕਦਾ ਕਿਸੇ ਨੇ ਸੁਣਿਆ ਹੋਵੇ, ਨਾ ਸੁਣਿਆ ਹੋਵੇ। ਗੁਰਦਾਸ ਮਾਨ ਨੇ ਵੀ ਕਿਸੇ ਟਾਈਮ ਦੇ ਉੱਤੇ ਆਪਣੇ ਆਪ ਨੂੰ ਚਮਕੀਲੇ ਦੇ ਤੋੜ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਚੱਲਿਆ, ਅਲੱਗ ਗੱਲ ਹੈ। ਗੁਰਦਾਸ ਮਾਨ ਨੇ ਕਿਹੜਾ ਨਹੀਂ ਗਾਈ ਜੱਟੀ ਫੁੱਟਬਾਲ ਵਰਗੀ ਸੁੱਤੀ ਪਈ ਵੀ ਸੌਣ ਨਾ ਦੇਵੇ, ਇਹ ਵੀ ਤਾਂ ਗੁਰਦਾਸ ਮਾਨ ਦਾ ਹੈ ਨਾ। ਪੁੱਛ ਲਓ ਗੁਰਦਾਸ ਮਾਨ ਨੇ ਗਾਇਆ ਕਿ ਨਹੀਂ ਗਾਇਆ। ਗੁਰਦਾਸ ਮਾਨ ਦਾ ਗੀਤ ਹੀ ਹੈ ਨਾ, ਕਹਿੰਦਾ ਵੀ ਟੱਪੇ ਨੇ ਬੋਲੀਆਂ ਦੇ ਰੂਪ ਦੇ ਵਿੱਚ ਉਹਨੇ ਇੱਕ ਗਾਇਆ ਸੀਗਾ, ਖਾਣ ਜਾਣਦਾ, ਪੀਣ ਜਾਣਦਾ, ਲਾਉਣ ਜਾਣਦਾ ਜਰਦਾ, ਛੱਡ ਕੇ ਪਟੋਲਾ ਰੇਸ਼ਮੀ ਮੁੰਡਾ ਫਿਰੇ ਨੀ ਖੱਦਰ ਤੇ ਮਰਦਾ। ਇਹ ਵੀ ਗੁਰਦਾਸ ਮਾਨ ਦਾ ਹੀ ਹੈ। ਅੱਜ ਵੀ ਨੈੱਟ ਦੇ ਉੱਤੇ ਪਿਆ ਹੋਇਆ, ਕਿਸੇ ਨੂੰ ਸ਼ੱਕ ਆ ਕੱਢ ਲਿਓ। ਇਹ ਵੀ ਗੁਰਦਾਸ ਮਾਨ ਦਾ ਹੀ ਹੈ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੋਇਆ ਉਹ ਗੁਰਦਾਸ ਮਾਨ ਕਹਿ ਰਿਹਾ ਹੈਗਾ ਕਿ ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ ਹੋਵੇ। ਕਿ ਆਪਣਾ ਪੰਜਾਬ ਸ਼ਰਾਬ ਨਾਲ ਰਿਪਰੈਜ਼ੈਂਟ ਹੁੰਦਾ? ਪੰਜਾਬ ਦੀ ਹੋਰ ਕੋਈ ਹਸਤੀ ਵੈਲਿਊ ਨਹੀਂ? ਫਿਰ ਗੁਰਦਾਸ ਮਾਨ ਆਪਣੇ ਚੜ੍ਹਦੀ ਜਵਾਨੀ ਦੇ ਦੌਰ ਦੇ ਵਿੱਚ ਨੌਜਵਾਨਾਂ ਨੂੰ ਸੰਬੋਧਨ ਹੋ ਕੇ ਇਹ ਗੱਲ ਕਹਿ ਰਿਹਾ ਵੀ ਖਾਓ ਪੀਓ ਐਸ਼ ਕਰੋ, ਜਿੱਦਾਂ ਮਰਜ਼ੀ, ਥੋੜ੍ਹਾ ਜਿਹਾ ਮਾਂ ਪਿਓ ਦੀ ਇੱਜ਼ਤ ਦਾ ਲਿਹਾਜ਼ ਕਰ ਲਿਓ, ਬਾਕੀ ਜਿੱਦਾਂ ਮਰਜ਼ੀ ਮੌਜ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ। ਗੁਰਦਾਸ ਮਾਨ ਦੀ ਆਪ ਦੀ ਇੱਕ ਸਟੇਟਮੈਂਟ ਆ ਟੀਵੀ ਸ਼ੋਅ ਦੇ ਉੱਤੇ ਆਪਣੀ ਇੰਟਰਵਿਊ ਦੇ ਦੌਰਾਨ ਉਹ ਕਹਿੰਦਾ, ਜਦੋਂ ਐਂਕਰ ਨੇ ਪੁੱਛਿਆ ਕਿ ਜੀ ਤੁਸੀਂ ਆਪਣੀ ਮੈਰਿਜ ਬਾਰੇ ਕੁਝ ਦੱਸੋ, ਮੈਨੂੰ ਪਤਾ ਲੱਗਾ ਲਵ ਮੈਰਿਜ ਹੈ। ਉਹਦੇ ਵਿੱਚ ਉਹ ਵਿਖਿਆਨ ਕਰਦਾ, ਕਹਿੰਦਾ ਜੀ ਹਾਂਜੀ ਮੇਰੀ ਲਵ ਮੈਰਿਜ ਆ, ਤੇ ਮਨਜੀਤ ਮਾਨ ਜਿਹੜੀ ਇਹਦੀ ਵਾਈਫ ਹੈਗੀ ਉਹਦੇ ਘਰ ਦੇ ਨਹੀਂ ਸੀ ਮੰਨਦੇ, ਸਿਰਫ ਇਸ ਕਰਕੇ ਉਹ ਕਹਿੰਦੇ ਵੀ ਚਲੋ ਕਮ ਸੇ ਕਮ ਪੱਗ ਤੇ ਬੰਨ੍ਹ ਲਿਆ ਕਰੇ। ਮੋਨਾ ਘੋਨਾ ਹੋਣ ਦੇ ਉੱਤੇ ਵੀ ਮਨਜੀਤ ਮਾਨ ਦੇ ਪਰਿਵਾਰ ਨੂੰ ਇਤਰਾਜ਼ ਸੀ। ਜਿਹੜਾ ਬੰਦਾ ਆਪਣੀ ਜਵਾਨੀ ਦੇ ਵਿੱਚ ਸਿਰ ਤੇ ਪੱਗ ਤੱਕ ਨਹੀਂ ਸਾਂਭ ਸਕਿਆ, ਉਹ ਸਿੱਖਾਂ ਨੂੰ ਸਿੱਖੀ ਦੇ ਪਾਠ ਪੜ੍ਹਾਊਗਾ? ਜਿਹੜਾ ਬੰਦਾ ਆਪਦੇ ਨਾਂ ਦੇ ਨਾਲ ਅੱਜ ਸਿੰਘ ਨਹੀਂ ਲਾਉਂਦਾ ਪਿਆ, ਉਹਦੇ ਲਈ ਉਹ ਗੁਰਦਾਸ ਮਾਨ ਆ ਤੇ ਉਹ ਇੱਕ ਡੇਰੇ ਦਾ ਮੁਖੀ ਬਣ ਗਿਆ ਜਾ ਕੇ, ਉਹ ਸਾਨੂੰ ਸਿੱਖੀ ਦੇ ਪਾਠ ਪੜ੍ਹਾਊਗਾ? ਉਹ ਦੱਸੂਗਾ ਸਿੱਖੀ ਕੀ ਹੁੰਦੀ ਹੈ? ਸਾਡੀ ਤਰਾਸਦੀ ਅੱਜ ਇਹ ਬਣ ਗਈ ਆ ਵੀ ਸਿੱਖਾਂ ਨੂੰ ਸਿੱਖੀ ਦੇ ਪਾਠ ਉਹ ਲੋਕ ਪੜ੍ਹਾ ਰਹੇ ਆ ਜਿਨ੍ਹਾਂ ਨੂੰ ਸਿੱਖੀ ਦਾ ਊੜਾ ਨਹੀਂ ਪਤਾ। ਉਹ ਦੱਸ ਰਹੇ ਵੀ ਸਿੱਖੀ ਕੀ ਹੁੰਦੀ, ਸਿੱਖ ਕੌਣ ਹੁੰਦੇ ਆ, ਉਹਨਾਂ ਦਾ ਜੀਵਨ ਕਿੱਦਾਂ ਦਾ ਹੁੰਦਾ, ਉਹ ਦੱਸਣਗੇ। ਹੁਣ ਇਹ ਕਹਿੰਦਾ ਵੀ ਡੇਰੇ ਦੇ ਉੱਤੇ ਨਸ਼ਾ ਨਹੀਂ ਪ੍ਰਮੋਟ ਹੁੰਦਾ। 11-11 ਸਾਲ ਦੇ ਬੱਚਿਆਂ ਦੀਆਂ ਵੀਡੀਓ ਵਾਇਰਲ ਹੋਈਆਂ, 11-11 ਸਾਲ ਦੇ ਬਾਬਿਆਂ ਦੇ ਲਾਗੇ ਬਹਿ ਕੇ 11-11 ਸਾਲ ਦੇ ਬੱਚਿਆਂ ਦੀ ਪ੍ਰੈਕਟਿਸ ਕਰਾਈ ਵੀ ਸਾਰੀਆਂ ਉਂਗਲਾਂ 'ਚ ਬੀੜੀਆਂ ਫਸਾ ਕੇ ਇੱਕੋ ਵਾਰੀ ਸੂਟਾ ਕਿੱਦਾਂ ਮਾਰਨਾ।
ਪ੍ਰੂਫ ਚਾਹੀਦੇ, ਨੈੱਟ ਤੇ ਪਏ, ਮੈਂ ਕੱਢ ਕੇ ਦੇ ਦਊਂਗਾ। ਜਿਹੜੀ ਜਿਹੜੀ ਗੱਲ ਦਾ ਕੋਈ ਪ੍ਰੂਫ ਮੰਗੋ, ਦੇ ਦਊਂਗਾ। ਬਿਨਾਂ ਪ੍ਰੂਫ ਤੋਂ ਇੱਕ ਲਫ਼ਜ਼ ਬੋਲਿਆ ਹੋਵੇ ਤੇ ਮੈਂ ਤੁਹਾਡਾ ਦੇ ਦਿੰਦਾ ਰਹੂੰਗਾ।
ਮਨਜੀਤ ਜੀ, ਮਤਲਬ ਇਸ ਇੰਟਰਵਿਊ ਦੇ ਅੰਤ ਵਿੱਚ ਹੁਣ ਇਹੀ ਪੁੱਛਾਂਗੀ ਤੁਹਾਨੂੰ, ਕੀ ਲੱਗਦਾ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਕੀ ਹੈ? ਕਿਉਂਕਿ ਲੱਚਰਤਾ ਬਹੁਤ ਵੱਧ ਗਈ ਹੈ। ਇੱਕ ਪਾਸੇ ਗੁਰਦਾਸ ਮਾਨ ਦਾ ਵੀ ਚਲੋ ਮੁੱਦਾ ਹੈ, ਤੁਸੀਂ ਉਹਨਾਂ ਦੇ ਗਾਣਿਆਂ ਦੀ ਵੀ ਗੱਲ ਕੀਤੀ ਹੈ, ਵਿੱਚ ਵਿੱਚ ਸੋਸ਼ਲ ਮੀਡੀਆ ਦਾ ਵੀ ਆਪਾਂ ਜ਼ਿਕਰ ਕੀਤਾ, ਬਹੁਤ ਸਾਰੇ ਮੁੱਦੇ ਨੇ ਜਿਹੜੇ ਅੱਜ ਅਸੀਂ ਡਿਸਕਸ ਕੀਤੇ ਨੇ। ਕੀ ਲੱਗਦਾ ਵੀ ਇਹਨਾਂ ਦਾ ਹੱਲ ਕੀ ਹੈ? ਇਹ ਕੌਮ ਕਿਹੜੇ ਪਾਸੇ ਜਾ ਰਹੀ ਹੈ? ਕਿੱਦਾਂ ਇਹਨੂੰ ਸਹੀ ਰਾਹ ਤੇ ਲਿਆਇਆ ਜਾ ਸਕਦਾ ਜਾਂ ਫਿਰ ਸਮਾਜ ਨੂੰ ਸੇਧ ਜਿਹੜੀ ਹੈ ਕਿਵੇਂ ਦਿੱਤੀ ਜਾ ਸਕਦੀ ਹੈ?
ਦੇਖੋ, ਹਰ ਰਾਜ ਦਾ ਆਪਣਾ ਇੱਕ ਸਟਰਕਚਰ ਹੁੰਦਾ ਆ, ਉਹਦੇ ਵਿੱਚ ਪੈਰਾਮੀਟਰ ਸੈੱਟ ਕੀਤੇ ਜਾਂਦੇ ਆ, ਕੁਝ ਮਰਿਆਦਾਵਾਂ ਤੇ ਕੁਝ ਚੀਜ਼ਾਂ ਨੂੰ ਤੈਅ ਕਰਕੇ ਫਿਰ ਉਹਨੂੰ ਵੱਡੀ ਗੱਲ ਹੁੰਦੀ ਇੰਪਲੀਮੈਂਟ ਕਰਨਾ। ਇਹ ਲੱਚਰਤਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਉਂ ਨਹੀਂ ਆਈ? ਇਹ ਲੱਚਰਤਾ ਬੰਦਾ ਸਿੰਘ ਬਹਾਦਰ ਦੇ ਸਮੇਂ ਦੇ ਦੌਰਾਨ ਕਿਉਂ ਨਹੀਂ ਆਈ? ਇਹ ਲੱਚਰਤਾ ਉਦੋਂ ਕਿਉਂ ਘਟ ਗਈ ਜਦੋਂ 10 ਸਾਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਥੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ? ਇਹ ਲੋਕ ਉਦੋਂ ਕਿਉਂ ਖੁੱਡਾਂ 'ਚ ਵੜਦੇ ਸੀ? ਸੋ ਲੱਚਰਤਾ ਪ੍ਰਮੋਟ ਕਰਨ ਦੇ ਲਈ ਸਟੇਟ ਵੀ ਜਿਹੜੀ ਹੈਗੀ ਆ ਨਾ, ਉਹ ਵੀ ਪੱਬਾ ਭਾਰ ਹੋਈ ਪਈ ਆ। ਉਹ ਵੀ ਇਸ ਚੀਜ਼ ਦੇ ਵਿੱਚ ਜਦੋਂ ਇਹੋ ਜਿਹੇ ਬੰਦਿਆਂ ਦੀਆਂ, ਗੁਰਦਾਸ ਮਾਨ ਦੀਆਂ ਲਗਾਤਾਰ ਇੰਟਰਵਿਊਜ਼ ਹੁਣ ਚੱਲ ਰਹੀਆਂ, ਤੁਹਾਨੂੰ ਕੀ ਲੱਗਦਾ ਗੁਰਦਾਸ ਮਾਨ ਆਪ ਕਰ ਰਿਹਾ ਪਿੱਛੇ? ਕੋਈ ਤੇ ਹੈ ਨਾ ਜਿਹੜਾ ਇਹਨੂੰ ਦੁਬਾਰਾ ਮਤਲਬ ਹਵਾ ਦੇ ਰਿਹਾ ਹੈ ਤੇ ਕਿਸੇ ਕਾਰਨ ਕਰਕੇ ਦੇ ਰਿਹਾ। ਜੇ ਉਹਦਾ ਵਿਰੋਧ ਹੋਇਆ, ਇਹ ਕਿਹੜੇ ਤਰੀਕੇ ਹੁੰਦੇ ਮਾਫੀਆਂ ਮੰਗਣ ਦੇ? ਗੁਨਾਹ ਕਰੋ ਤੁਸੀਂ, ਸਟੇਜਾਂ ਤੇ ਚੜ੍ਹ ਕੇ ਮਾਫੀਆਂ ਕਮਰੇ 'ਚ ਵੜ ਕੇ ਮੰਗ ਲਓ। ਤੈਨੂੰ ਕੋਈ ਸਿੱਖ ਨੁਮਾਇੰਦਾ ਨਹੀਂ ਜਾਣਦਾ ਸੀਗਾ ਜਿਹਦੇ ਕੋਲ ਬਹਿ ਕੇ ਤੂੰ ਡਿਸਕਸ ਕਰਦਾ ਇਸ ਚੀਜ਼ ਦੇ ਲਈ। ਸ਼ਾਇਦ ਗੱਲ ਉਦੋਂ ਹੀ ਰੁਕ ਜਾਂਦੀ ਜਦੋਂ ਤੇਰੀ ਤੂੰ ਤੂੰ ਮੈਂ ਮੈਂ ਚੱਲੀ ਸੀ। ਇੱਕ ਦਿਨ ਮਾਫੀ ਮੰਗਦਾ, ਅਗਲੇ ਦਿਨ ਚਾਰ ਵੀਡੀਓ ਵਾਇਰਲ ਹੋ ਜਾਂਦੀ, ਇਹਨੂੰ ਲੱਗਦਾ ਨਹੀਂ ਮੈਨੂੰ ਲੋਕ ਸੁਣ ਰਹੇ ਆ, ਅਗਲੇ ਦਿਨ ਰਵੱਈਆ ਫਿਰ ਬਦਲ ਜਾਂਦਾ। ਤੁਸੀਂ ਉਹਦਾ ਐਟੀਟਿਊਡ ਦੇਖੋ ਜਦੋਂ ਗੱਲ ਕਰਦਾ ਹੈ, ਲੱਗਦਾ ਕਿ ਉਹਦੇ ਵਿੱਚ ਕੋਈ ਹੀਣ ਭਾਵਨਾ ਹੈ? ਉਹ ਸਿੱਖਾਂ ਨੂੰ ਅਗਲਾ ਦਿੰਦਾ ਪਿਆ ਤੇ ਤੁਹਾਨੂੰ ਏਡੇ ਸਖਤ ਨਹੀਂ ਹੋਣਾ ਚਾਹੀਦਾ। ਤੇਰੇ ਨਾਲ ਤਾਂ ਸਖਤ ਹੋਏ ਨਹੀਂ ਗੁਰੂਆ। ਤੂੰ ਸਿੱਖਾਂ ਦੇ ਸਿਧਾਂਤ ਪੜ੍ਹ ਲੈਂਦਾ ਤੇ ਤੂੰ ਵੈਸੇ ਹੀ ਸ਼ਰਮ ਨਾਲ ਮਰ ਜਾਂਦਾ ਵੀ ਤੈਨੂੰ ਤਾਂ ਕਿਹਾ ਹੀ ਕੱਖ ਨਹੀਂ ਹਜੇ, ਤੇਰੇ ਤੱਕ ਥੱਪੜ ਨਹੀਂ ਵੱਜਾ। ਤੂੰ ਗੁਰੂ ਸਾਹਿਬ ਦੀ ਤੋਹੀਨ ਕਰ ਗਿਆ। ਤੇ ਸਿੱਖਾਂ ਦਾ ਸਿਧਾਂਤ ਇਹ ਆ ਵੀ ਗੁਰ ਕੀ ਨਿੰਦਾ ਸੁਨੇ ਨਾ ਕਾਨ, ਭੇਟ ਕਰੋ ਤੇ ਸੰਗ ਕਿਰਪਾਨ। ਕੁਛ ਵੀ ਨਹੀਂ ਕਿਹਾ ਗੁਰਦਾਸ ਮਾਨ ਨੂੰ, ਐਵੇਂ ਬੁਖਲਾਇਆ ਪਿਆ ਹਜੇ। ਇਹਦਾ ਮੱਥਾ ਹੀ ਗੁਰੂ ਸਾਹਿਬ ਨਾਲ ਲਾ ਲਿਆ ਸਿੱਧਾ। ਗੁਰਦਾਸ ਮਾਨ ਦੇ ਲਈ ਇੱਕ ਸਲਾਹ ਆ, ਜੇ ਤੇਰੇ ਵਾਕਿਆ ਦਿਲ 'ਚ ਪਛਤਾਵਾ, ਰਿਅਲਾਈਜ਼ ਕਰਾ ਪੰਥ ਨੂੰ, ਆ ਪੰਥ ਦੀ ਲੀਹ ਤੇ, ਛੱਡ ਉਹਨਾਂ ਡੇਰਿਆਂ ਦੇ ਜਿਨ੍ਹਾਂ ਨੇ ਤੇਰੇ ਕੱਖ ਨਹੀਂ ਤੇਰਾ ਅੱਜ ਤੱਕ ਸਵਾਰਿਆ ਤੇ ਨਾ ਤੂੰ ਉਹਨਾਂ ਦੇ ਲੜ ਲੱਗ ਕੇ ਕੋਈ ਪੰਥ ਦਾ ਸਵਾਰਿਆ। ਕੋਈ ਇੱਕ ਡੇਰੇ ਦੀ ਗੁਰਦਾਸ ਮਾਨ ਦੇਣ ਦੱਸ ਦੇ, ਡੇਰੇ ਦੀ ਕੀ ਦੇਣ ਆ ਪੰਜਾਬ ਨੂੰ, ਮਨੁੱਖਤਾ ਨੂੰ ਕੀ ਦੇਣ ਆ, ਮਨੁੱਖਤਾ ਦੇ ਭਲਾਈ ਦਾ ਕਿਹੜਾ ਕਾਰਜ ਡੇਰੇ ਨੇ ਵਿਲੱਖਣ ਕਰ ਦਿੱਤਾ? ਜਿੰਨਾ ਕੁ ਕੰਮ ਡੇਰਾ ਕਰਦਾ, ਉਹ ਤੋਂ 1000 ਗੁਣਾ ਵੱਧ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਵਾਲੇ ਲੋਕ ਕਰੀ ਜਾਂਦੇ ਹੋਣੇ।
ਕੋਈ ਇੱਕ ਦੇਣ ਤੇ ਦੱਸੇ ਡੇਰੇ ਦੀ, ਕੀ ਉਹ ਕੋਈ ਧਰਮ ਆ? ਕੀ ਆ ਉਹਨਾਂ ਦੀ ਹਸਤੀ? ਕੀ ਦੇਣ ਆ ਉਹਨਾਂ ਦੀ? ਕੀ ਨੇ ਉਹ ਲੋਕ? ਕੌਣ ਨੇ ਉਹ ਲੋਕ ਜਿਨ੍ਹਾਂ ਨੂੰ ਪ੍ਰਮੋਟ ਕਰ ਰਿਹਾ, ਜਿਨ੍ਹਾਂ ਨੂੰ ਤੂੰ ਸਾਈਂ ਜੀ ਸਾਈਂ ਜੀ ਕਹਿ ਕੇ ਲੈ ਕੇ ਆ ਰਿਹਾ? ਕਿ ਕੀ ਆ ਉਹਨਾਂ ਦੀ ਹਸਤੀ ਤਾਂ ਦੱਸ। ਫੋਕੀਆਂ ਹੀ, ਮੇਰਾ ਬਾਬਾ ਜੀ ਨੇ ਆਹ ਦੱਸਤਾ, ਮੇਰਾ ਉਹ ਦੱਸਤਾ, ਜਿਹਨੂੰ ਮਰਜ਼ੀ ਸਟੋਰੀ ਜੀ ਬਣਾ ਕੇ ਤੁਸੀਂ ਰੱਬ ਬਣਾ ਕੇ ਲੋਕਾਂ 'ਚ ਪੇਸ਼ ਕਰ ਦਿਓ। ਕਿੰਨੇ ਲੋਕ ਤੁਸੀਂ ਉਸ ਡੇਰੇ ਦੇ ਨਾਲ ਜੋੜ ਕੇ ਤੇ ਤੁਸੀਂ ਉਹ ਡਿਸਟਰਬ ਕਰਤੇ, ਉਹਨਾਂ ਨੂੰ ਰਾਹ ਤੋਂ ਭਟਕਾ ਦੇਣਾ ਕਿਸੇ ਨੂੰ, ਕੀ ਇਹ ਗੁਨਾਹ ਨਹੀਂ ਹੈ? ਜੇ ਤੁਸੀਂ ਕਿਸੇ ਨੂੰ ਸਹੀ ਰਸਤਾ ਨਹੀਂ ਦੱਸ ਸਕਦੇ, ਕਮ ਸੇ ਕਮ ਗਲਤੀ ਨਾ ਦੱਸੋ। ਆਪਾਂ ਨੂੰ ਕੋਈ ਇੱਥੇ ਐਡਰੈਸ ਪੁੱਛ ਲਵੇ ਵੀ ਮੈਂ ਫਲਾਨੇ ਚੌਂਕ 'ਚ ਜਾਣਾ, ਆਪਾਂ ਨੂੰ ਪੁੱਠੇ ਪਾਸੇ ਪਾ ਦਈਏ, ਕੀ ਆਪਾਂ ਗੁਨਾਹਗਾਰ ਨਹੀਂ? ਜੇ ਚੌਂਕ ਨੂੰ ਦੱਸਣ ਵਾਲਾ ਇੱਕ ਗੁਨਾਹਗਾਰ ਹੈ ਤੇ ਰੱਬ ਦੇ ਰਸਤੇ ਤੋਂ ਹੀ ਕਿਸੇ ਨੂੰ ਭਟਕਾ ਦੇਣਾ, ਉਹਦੇ ਕਿੰਨੇ ਜਨਮ ਵਿਅਰਥ ਕਰਦੇ ਨੇ ਇਸ ਗੱਲ ਦੇ ਉੱਤੋਂ ਹੀ। ਜਦ ਕਿ ਸਿੱਖ ਮੰਨਦੇ ਇਸ ਚੀਜ਼ ਨੂੰ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਆਹ ਜੀਵਨ ਸਾਨੂੰ ਪ੍ਰਮਾਤਮਾ ਨੂੰ ਮਿਲਣ ਦੇ ਲਈ ਦਿੱਤਾ ਮਹਾਰਾਜ ਨੇ। ਤੇ ਤੁਸੀਂ ਬੰਦੇ ਨੂੰ ਜਿਹੜਾ 84 ਲੱਖ ਜੂਨ ਭੋਗਣ ਤੋਂ ਬਾਅਦ ਚ ਇੱਕ ਸਮਾਂ ਮਿਲਿਆ, ਉਹ ਵੀ ਤੁਸੀਂ ਸਾਰੀ ਮਨੁੱਖਤਾ ਦਾ ਡਿਸਟਰਬ ਕਰ ਰਹੇ ਹੋ, ਖਰਾਬ ਕਰ ਰਹੇ ਹੋ। ਕੋਈ ਇੱਕ ਦੱਸੋ ਰੈਵੋਲੂਸ਼ਨਰੀ ਕੋਈ ਉਹਨਾਂ ਦਾ ਸੰਤ ਨਿਕਲਿਆ ਹੋਵੇ ਜਿਹਨੇ ਮਨੁੱਖਤਾ ਦੇ ਕੋਈ ਭਲੇ ਲਈ ਕੋਈ ਕਾਰਜ ਕੀਤਾ ਹੋਵੇ। ਕੋਈ ਦੱਸ ਦਿਓ ਡੇਰੇ ਦੇ ਕੀ ਦੇਣ ਹੈ? ਕੋਈ ਬ੍ਰਹਮ ਗਿਆਨੀ ਪੈਦਾ ਕਰਤਾ ਹੋਵੇ ਉਸ ਡੇਰੇ ਨੇ, ਕਿਸੇ ਦੇ ਦੁੱਖ ਦੂਰ ਕਰਤੇ ਹੋਣ ਉਹਦੇ ਕਿਸੇ ਚੇਲੇ ਚਪਟੇ ਨੇ, ਜਾਂ Gurdas Maan ਨਹੀਂ ਬਣ ਗਿਆ ਅੱਜ ਤੱਕ ਬਾਬਾ। ਉਹ ਲੋਕਾਂ ਦੇ ਛਿੱਤਰ ਖਾਂਦਾ ਫਿਰਦਾ, ਛਿੱਤਰ ਖਾਣ ਵਾਲੀ ਗੱਲ ਹੀ ਹੈ, ਸਿਰ 'ਚ ਸਵਾਹ ਪਵਾ ਰਿਹਾ ਬੁੱਢੇ ਬਾਰੇ। ਆਹ ਦਿੱਤਾ ਤੈਨੂੰ ਡੇਰੇ ਨੇ, ਤੈਨੂੰ ਬੋਲਣ ਦੀ ਤਮੀਜ਼ ਤੱਕ ਨਹੀਂ ਦਿੱਤੀ ਡੇਰੇ ਨੇ। ਉਸ ਡੇਰੇ ਨੂੰ ਤੂੰ ਪ੍ਰਮੋਟ ਕਰਦਾ ਹੈ। ਤੈਨੂੰ ਇਹ ਡੇਰੇ ਨੇ ਸਿਖਾਇਆ ਸੀ ਲੋਕਾਂ ਨੂੰ ਕਹਿ ਬੱਤੀ ਬਣਾ ਕੇ ਲੈ ਲਾ? ਇਹ ਸਿਖਾਇਆ ਡੇਰੇ ਨੇ? ਤੇਰੇ ਬਾਬੇ ਨੇ ਇਹ ਸਿਖਾਇਆ ਸੀ? ਤੂੰ ਸਿੱਖਾਂ ਨੂੰ ਅਕਲਾਂ ਦੇ ਰਿਹਾ, ਐਦਾਂ ਨਹੀਂ ਕਹਿਣਾ ਚਾਹੀਦਾ, ਐਦਾਂ ਨਹੀਂ ਬੋਲਣਾ ਚਾਹੀਦਾ। ਉਹ ਬੰਦੇ ਜਿਹੜੇ ਅੰਮ੍ਰਿਤਧਾਰੀ ਆ, ਗੁਰਸਿੱਖ ਆ, ਸਿਰਫ ਤਖਤੀ ਫੜ ਕੇ ਖੜੇ ਆ, ਕੋਈ ਉਂਗਲ ਨਹੀਂ ਦਿਖਾਈ ਕਿਸੇ ਨੇ। ਜੇ ਤੂੰ ਆਕੜਾਂ ਦਿਖਾਏਂਗਾ, ਲੋਕਾਂ ਨੂੰ ਕਹੂੰਗਾ ਬੱਤੀ ਬਣਾ ਕੇ ਲੈ ਲਾ, ਤੇ ਫਿਰ ਤੇ ਤੈਨੂੰ ਲੋਕ ਉਂਗਲਾਂ ਦਿਖਾਲਣਗੇ ਨਾ। ਫਿਰ ਅਸੀਂ ਉਹਨਾਂ ਨੂੰ ਕਿੱਦਾਂ ਕਹਿ ਸਕਦੇ? ਫਿਰ ਕਹਿੰਦਾ ਮੇਰੀ ਮਾਂ ਨੂੰ, ਤੇਰੀ ਮਾਂ ਨੂੰ ਕਿਸੇ ਨੇ ਗਾਲ ਨਹੀਂ ਕੱਢੀ। ਪ੍ਰੂਫ ਦੇਵੇ ਕਿ ਕਿਹਨੇ ਕਿ ਉਹਦੀ ਮਾਂ ਨੂੰ ਗਾਲ ਕੱਢੀ। ਉਹਨੂੰ ਉਹਦੀ ਮਾਂ ਨੂੰ ਇਹ ਗੱਲ ਕਹੀ ਕਿ ਤੂੰ ਗੱਦਾਰ ਜੰਮਤਾ। Gurdas Maan ਨੂੰ ਕਿਹਾ ਤੂੰ ਗੱਦਾਰ ਜੰਮ, ਉਹਦੀ ਮਾਂ ਨੂੰ ਨਹੀਂ ਕਿਹਾ ਤੂੰ ਗੱਦਾਰ ਆ। ਉਹਦੀ ਮਾਂ ਨੂੰ ਇਹ ਉਲਾਮਾ ਜ਼ਰੂਰ ਦਿੱਤਾ ਵੀ ਜੋ ਤੂੰ ਜੰਮਿਆ ਇਹ ਗੱਦਾਰ ਜੰਮਿਆ, ਤੇਰੀ ਕੁੱਖ ਚੋਂ ਇੱਕ ਗੱਦਾਰ ਦਾ ਜਨਮ ਹੋਇਆ, ਜਿਹੜਾ ਪੰਥ ਦਾ ਨਾ ਹੋਇਆ, ਜਿਹੜਾ ਸਿੱਖਾਂ ਦੇ ਘਰ 'ਚ ਜਨਮ ਲੈ ਕੇ ਆਪਣੇ ਨਾਂ ਪਿੱਛੇ ਸਿੰਘ ਨਾ ਲਾਉਂਦਾ ਹੋਵੇ, ਤੇ ਜਿਹਦਾ ਕਿਰਦਾਰ ਹੀ ਟੋਟਲ ਉਹਦੇ ਗੀਤਾਂ ਦੇ ਵਿੱਚ ਪੈਰ ਪੈਰ ਦੇ ਉੱਤੇ ਦੋਗਲਾ ਦਿਸੂਗਾ ਤੁਹਾਨੂੰ, ਪੈਰ ਪੈਰ ਤੇ। ਇੱਕ ਪਾਸੇ ਉਹ ਕਹਿੰਦਾ ਮੈਂ ਗੁਰੂ ਦਾਸਾਂ ਕਾ ਦਾਸ ਹੂੰ, ਦੂਜੇ ਪਾਸੇ ਕਹਿੰਦਾ ਮੇਰਾ ਸਾਈਂ ਸਭ ਕੁਝ ਹੈ। ਉਹ ਕਲੀਅਰ ਕਰੇ ਨਾ ਦੋਨਾਂ ਚੋਂ ਕਿਹੜਾ ਆ ਉਹ। ਕਿਤੇ ਤੁਹਾਨੂੰ ਉਹਦਾ ਸਟੈਂਡ ਨਹੀਂ ਦਿਸੂਗਾ ਕਿਤੇ। ਅੱਜ ਮਾਫੀ ਮੰਗਦਾ, ਅਗਲੇ ਦਿਨ ਸਵੇਰ ਨੂੰ ਫੇਰ ਆਕੜ ਗਿਆ ਸਿੱਧਾ ਹੋ ਜਾਂਦਾ। ਕੀ ਸਟੈਂਡ ਇਹਨਾਂ ਬੰਦਿਆਂ ਦਾ? ਕੋਈ ਸਟੈਂਡ ਨਹੀਂ ਇਹਨਾਂ ਬੰਦਿਆਂ ਦਾ। ਧਰਨੇ ਚ ਆਉਂਦਾ ਕਿਸਾਨੀ ਮੋਰਚੇ ਦੇ ਵਿੱਚ ਵੀ ਸ਼ਾਇਦ ਮੈਨੂੰ ਦੁਬਾਰਾ ਪ੍ਰੋਗਰਾਮ ਮਿਲਣੇ ਸ਼ੁਰੂ ਹੋ ਜਾਣਗੇ। ਲੋਕਾਂ ਨੇ, ਪਬਲਿਕ ਨੇ ਮੂੰਹ ਨਹੀਂ ਲਾਇਆ, ਅਗਲੇ ਦਿਨ ਆ ਕੇ ਗਾਣਾ ਲਿਖ ਦਿੰਦਾ ਕਿ ਮੈਂ ਕੀ ਮਾੜਾ ਕੀਤਾ, ਮੈਂ ਤਾਂ ਬਹੁਤ ਕੁਝ ਚੰਗਾ ਕੀਤਾ। ਆਪ ਹੀ ਜੱਜ ਬਣਿਆ ਹੋਇਆ। ਉਹਦੇ ਗੀਤ ਜੱਜਮੈਂਟ ਆ ਆਪ ਦੇ ਪ੍ਰਤੀ ਉਹਦੀ, ਪਛਤਾਵਾ ਨਹੀਂ ਆ, ਉਹ ਆਪਣੇ ਪ੍ਰਤੀ ਆਪ ਜੱਜਮੈਂਟ ਦੇ ਰਿਹਾ ਜੱਜ ਬਣ ਕੇ।
ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪੇ ਹੀ ਸਾਰਾ ਕੁਝ ਕਰੀ ਜਾਂਦਾ। ਗੁਨੇਗਾਰ ਵੀ ਆਪ, ਵਕੀਲ ਵੀ ਆਪ, ਜੱਜ ਵੀ ਆਪ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਮਨਜੀਤ ਸਿੰਘ ਕਰਤਾਰਪੁਰ, ਆਵਾਜ਼ੇ ਕੌਮ ਜਥੇਬੰਦੀ ਤੋਂ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਗੁਰਦਾਸ ਮਾਨ ਦੇ ਮੁੱਦੇ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਇਹਨਾਂ ਦਾ ਕਹਿਣਾ ਕਿ ਜੇਕਰ ਉਹਨਾਂ ਦੇ ਮਨ ਦੇ ਵਿੱਚ ਪਛਤਾਵਾ ਹੈ ਤਾਂ ਉਹਨਾਂ ਨੂੰ ਸਿੱਖ ਪੰਥ ਦੇ ਨਾਲ ਆ ਕੇ ਗੱਲ ਕਰਨੀ ਚਾਹੀਦੀ ਹੈ, ਗੁਰੂ ਘਰ ਜਾ ਕੇ ਨਤਮਸਤਕ ਹੋਣੀ ਚਾਹੀਦੀ ਹੈ। ਤਾਂ ਪੰਥ ਨੂੰ ਜੋ ਉਹਨਾਂ ਦੇ ਅੰਦਰ ਗਲਤੀ ਦਾ ਪਛਤਾਵਾ ਹੈ, ਉਹ ਉਹਨਾਂ ਨੂੰ ਦਿਖਣਾ ਚਾਹੀਦਾ ਹੈ। ਤਾਂ ਹੋ ਸਕਦਾ ਕਿ ਗੁਰੂ ਸਾਹਿਬ ਗੁਰਦਾਸ ਮਾਨ ਨੂੰ ਮੁਆਫ ਕਰ ਦੇਣ ਜਾਂ ਫਿਰ ਉਹਨਾਂ ਦੀ ਸਜ਼ਾ ਜਿਹੜੀ ਹੈ ਘੱਟ ਕਰ ਦੇਣ। ਫਿਲਹਾਲ ਇਸ ਪੂਰੇ ਮਸਲੇ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।